ਤੁਹਾਡਾ ਕੀ ਨਾਮ ਹੈ? ਗੱਲ ਤਾਂ ਕਰ ਲਓ 2 ਮਿੰਟ। ਉਹ ਬਾਈ ਜੀ, ਤੁਹਾਨੂੰ ਪਿੰਡ ਵਾਲੇ ਪਛਾਣਦੇ ਪਏ, ਕਹਿੰਦੇ ਮੈਂ ਮੁਨੀਮ ਨਹੀਂਗਾ। ਹੈਲੋ, ਵਿੱਚ ਦਿਖਾ ਮਣਾ, ਭੱਜਦੇ ਉਹਨਾਂ ਨੂੰ, ਮੈਨੂੰ ਵਿੱਚ ਨਾਲ ਲੈ ਆ। ਵੇਖਦੇ ਮੁਨੀਮ ਸਾਹਿਬ ਭੱਜ ਰਹੇ ਆ। ਮੁਨੀਮ ਸਾਹਿਬ, ਭੱਜਦੇ ਕਿਉਂ? ਉਹ ਭੱਜਦੇ ਕਿਉਂ? ਗੱਲ ਤਾਂ ਕਰ ਲਓ 2 ਮਿੰਟ। ਗੱਲ ਤਾਂ, ਭੱਜਦੇ ਕਿਉਂ ਆ ਉਹ ਮੁਨੀਮ ਸਾਹਿਬ?
ਆ ਲੁੱਕ ਦਾ ਵੇਖੋ, ਮਹਿਕ ਹੁੰਦਾ ਜੀ, ਕਾਲੇ ਤੇਲ ਦਾ ਹੁੰਦਾ।
ਕਾਲੇ ਤੇਲ ਦਾ ਮੁਸ਼ਕ ਆਈ।
ਹਾਂ, ਕਾਲਾ ਤੇਲ ਆ ਜੀ ਇਹਦੇ ਸਾਰੇ।
ਤੁਹਾਨੂੰ ਕਾਹਦਾ ਮੁਸ਼ਕ ਆ ਰਿਹਾ?
ਕਾਲਾ ਤੇਲ ਜਿਹੜਾ ਸੀਐਲ ਛੜਿਆ ਹੁੰਦਾ।
ਉਹ ਮੁਨੀਮ ਸਾਹਿਬ, ਹੁਣ ਕੀ ਪੰਜ ਨੇ ਤੋੜ ਕੇ ਲੈ ਕੇ ਜਾਓਗੇ? ਕਮਾਲ ਹੋ ਗਈ ਤੁਹਾਡੀ। ਇਹਦਾ ਮਤਲਬ ਫਿਰ ਤੁਸੀਂ ਇਹ ਕਾਲਾ ਬਾਜ਼ਾਰੀ ਕਰਦੇ ਪਏ ਹੋ ਇੱਥੇ। ਨਹੀਂ, ਇਹਦਾ ਮਤਲਬ ਤੁਸੀਂ ਗਲਤ ਕੰਮ ਕਰੀ ਜਾਂਦੇ ਹੋ, ਫਿਰ ਤੁਸੀਂ ਭੱਜਦੇ ਕਿਉਂ ਕੈਮਰੇ ਤੋਂ? ਗੱਲ ਤਾਂ ਕਰੋ, ਗੱਲ ਕਿਉਂ ਨਹੀਂ ਕਰਦੇ?
ਸਾਡੇ ਬਾਬੂ ਦਾ ਫੋਨ ਆਇਆ।
ਨਹੀਂ, ਇਹਦਾ ਮਤਲਬ ਗਲਤ ਕੰਮ ਕਰਦੇ ਪਏ ਤੁਸੀਂ।
ਨਹੀਂ, ਅਸੀਂ ਕੋਈ ਗਲਤ ਕੰਮ
ਨਹੀਂ, ਫਿਰ ਤੁਸੀਂ ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰਦੇ ਪਏ? ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰਦੇ?
ਗੱਲ ਕਰਦਾ ਹੀ ਨਹੀਂ ਜੀ।
ਕਿਉਂ ਨਹੀਂ ਗੱਲ ਕਰਦੇ?
ਉਹ ਮਾਲਕ ਨਾਲ ਗੱਲ ਕਰੋ।
ਤੁਸੀਂ ਮਿੱਟੀ ਦੇ ਉੱਤੇ ਇਹ ਤੁਸੀਂ ਸਿੱਟੀ ਜਾਂਦੇ ਬਜਰੀ, ਕਾਲਾ ਤੇਲ ਪਾ ਕੇ, ਲੋਕ ਕਹਿ ਰਹੇ ਆ। ਤੁਸੀਂ ਇੰਨੀ ਦੂਰ ਹੁਣ ਤੋਰ ਕੇ ਲੈ ਕੇ ਜਾਓਗੇ ਪੰਜ ਗਰਾਈਂ ਸਾਨੂੰ? ਜਾਂ ਤੁਹਾਨੂੰ ਮੈਨੂੰ ਵਿਖਾ ਦਿਓ ਫੋਨ ਕਿਹਦਾ ਤੁਹਾਡਾ, ਮੇਰੇ ਨਾਲ ਗੱਲ ਕਰਾ ਦਿਓ।
ਯਾਰ, ਮੇਰੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਯਾਰ।
ਉਹ ਗੱਲ ਤਾਂ ਕਰ ਲਓ, ਪਰ ਤੁਸੀਂ ਇਹ ਭੱਜਦੇ ਕਿਉਂ ਤੁਸੀਂ? ਕਮਾਲ ਹੋ ਗਈ ਤੁਹਾਡੀ ਯਾਰ, ਦੱਸ।
ਮੈਂ ਗੱਲ ਕਰਨੀ ਨਹੀਂ ਜੀ।
ਕਿਉਂ ਨਹੀਂ ਗੱਲ ਕਰਨੀ ਤੁਸੀਂ?
ਮੇਰਾ ਠੇਕੇਦਾਰ ਕਰੇ, ਮੈਂ ਕਾਹਨੂੰ ਕਰਾਂ?
ਨਹੀਂ, ਤੁਸੀਂ ਮੁਨੀਮ ਹੋ।
ਨਾ ਅਸੀਂ ਕੋਈ ਨਹੀਂ, ਮੈਂ ਤਾਂ ਅਕਾਊਂਟੈਂਟ ਆ।
ਅਕਾਊਂਟੈਂਟ, ਫਿਰ ਤੁਸੀਂ ਗੱਲ ਕਿਉਂ ਨਹੀਂ ਕਰਦੇ?
ਮੈਂ ਜੋ ਕੰਮ ਨਹੀਂ ਕਰਾਇਆ ਇਹ।
ਹੈਂ?
ਅਕਾਊਂਟੈਂਟ ਨਾਲ ਗੱਲ ਕਰੋ ਤੁਸੀਂ।
ਕਮਾਲ ਹੋ ਗਈ ਤੁਹਾਡੀ। ਤਾਂ ਤੁਸੀਂ ਦੇਖ ਸਕਦੇ ਹੋ, ਠੇਕੇਦਾਰ ਦੇ ਮੁਨੀਮ ਆ, ਪਹਿਲਾਂ ਤਾਂ ਕਹਿ ਰਹੇ ਸੀ ਮੈਂ ਮੁਨੀਮ ਹੀ ਹੈ ਨਹੀਂ, ਤੇ ਹੁਣ ਭੱਜਦੇ ਨਜ਼ਰ ਆ ਰਹੇ ਨੇ। ਇਹ ਰੋਡ ਪੰਜ ਗਰਾਈਂ ਨੂੰ ਜਾਂਦਾ, ਤਾਂ ਵੇਖ ਲਓ ਮੁਨੀਮ ਦੌੜ ਲਾ ਦਿੱਤੀ ਪੰਜ ਗਰਾਈਂ ਦੀ ਉਹਨੇ, ਕਿਉਂਕਿ ਇੱਥੇ ਕਿਤੇ ਨਾ ਕਿਤੇ ਘਪਲਾ ਹੋ ਰਿਹਾ, ਤਾਂ ਦੌੜ ਲੱਗਦੀ ਆ ਮੁਨੀਮ ਦੀ, ਕਿਉਂਕਿ ਜੇ ਇਹਨਾਂ ਦਾ ਕੰਮ ਸਹੀ ਹੋਵੇ ਤਾਂ ਮੁਨੀਮ ਨੂੰ ਭੱਜਣ ਦੀ ਲੋੜ ਨਾ ਪਵੇ। ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਸੜਕ ਜਿਹੜੀ ਬਣ ਰਹੀ ਹੈ, ਮਿੱਟੀ ਦੇ ਉੱਪਰ ਬਜਰੀ ਪਾਈ ਜਾ ਰਹੀ ਹੈ ਔਰ ਬਜਰੀ ਦੇ ਵਿੱਚ ਕਹਿੰਦੇ ਲੁੱਕ ਨਹੀਂ, ਕਾਲਾ ਤੇਲ ਹੈ। ਇਹ ਦੋਸ਼ ਪਿੰਡ ਵਾਸੀਆਂ ਦੇ, ਮੌਜੂਦਾ ਮੈਂਬਰਾਂ ਦੇ ਦੋਸ਼ ਹੈ ਇਹ। ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਉਹ ਗਿਆ, ਤੁਸੀਂ ਦੇਖ ਸਕਦੇ ਹੋ ਕੈਮਰੇ ਤੋਂ ਦੌੜਦਾ ਹੋਇਆ ਮੁਨੀਮ ਭੱਜ ਗਿਆ ਇੱਥੋਂ। ਦੇਖ ਸਕਦੇ ਹੋ ਤੁਸੀਂ ਪੰਜ ਗਰਾਈਂ ਨੂੰ ਭੱਜਦਾ ਹੋਇਆ ਵੇਖ ਸਕਦੇ ਹੋ ਮੁਨੀਮ ਤੁਸੀਂ। ਇਹ ਤਸਵੀਰਾਂ ਤੁਹਾਨੂੰ ਪੰਜ ਗਰਾਈਂ ਦਿਖਾ ਰਹੇ ਹਾਂ, ਜਿੱਥੇ ਸੜਕ ਬਣ ਰਹੀ ਸੀ ਤਾਂ ਪਿੰਡ ਵਾਸੀਆਂ ਨੇ ਦੋਸ਼ ਲਾਇਆ ਸੀ ਕਿ ਸੜਕ ਜਿਹੜੀ ਹੈਗੀ ਆ ਲੁੱਕ ਨਹੀਂ, ਉਹਦੇ ਵਿੱਚ ਕਾਲਾ ਤੇਲ ਮਿਲਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਉਹ ਮੁਨੀਮ ਦੌੜਦਾ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕੰਨ ਨੂੰ ਮੋਬਾਈਲ ਲਾਈ, ਮੋਬਾਈਲ ਤੇ ਕੋਈ ਬੰਦਾ ਉਸ ਨਾਲ ਗੱਲ ਨਹੀਂ ਕਰ ਰਿਹਾ ਤੇ ਬਹਾਨਾ ਬਣਾ ਕੇ ਵੀ ਮੇਰੀ ਗੱਲ ਹੋ ਰਹੀ ਆ, ਤਾਂ ਦੌੜ ਗਿਆ। ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਜਾਂਦਾ ਹੋਇਆ, ਤੁਹਾਨੂੰ ਦੂਰੀ ਵਿਖਾ ਦਈਏ, ਵੇਖ ਲਓ ਕਿੰਨੀ ਦੂਰੀ ਆ, ਉਹ ਦੌੜ ਗਿਆ ਪੰਜ ਗਰਾਈਂ। ਤੇ ਉਹ ਜਿਹੜੇ ਪਿੰਡ ਵਾਸੀਆਂ ਦੇ ਦੋਸ਼ ਹੈ ਕਿ ਤੁਸੀਂ ਉਵੇਂ ਮਿੱਟੀ ਪਾ ਕੇ ਉੱਤੇ ਬਜਰੀ ਪਾਈ ਜਾਂਦੇ ਹੋ, ਲੁੱਕ ਜਿਹੜੀ ਹੈਗੀ ਹੈ ਕਹਿੰਦੇ ਹੈ ਹੀ ਨਹੀਂ, ਰੰਗ ਪਾਈ ਇਹਨੇ ਕਾਲਾ ਵਿੱਚ, ਇਸ ਤਰ੍ਹਾਂ ਦੋਸ਼ ਲੱਗ ਰਹੇ ਤੁਹਾਡੇ ਤੇ।
ਅੱਛਾ।
ਮੁਨੀਮ ਤੁਹਾਡਾ ਦੌੜ ਗਿਆ, ਉਹਦਾ ਸਪੀਡ ਹੀ ਬੜੀ ਤੁਹਾਡੇ ਮੁਨੀਮ ਦੀ, ਤਾਂ ਉਹ ਭੱਜ ਹੀ ਗਿਆ ਪੰਜ ਗਰਾਈਂ ਵਾਲੇ ਪਾਸੇ ਨੂੰ। ਗਲਤ ਕੰਮ ਤਾਂ ਹੀ ਭੱਜਦੇ ਪਏ ਫਿਰ।
ਤੇ ਗਲਤ ਹਾਂ ਤਾਂ ਹੀ ਭੱਜਿਆ, ਨਹੀਂ ਤਾਂ ਗੱਲ ਖੜ ਕੇ ਸੁਣਦਾ ਉਹ।
ਕਰ ਲੈਂਦਾ ਗੱਲ।
ਗੱਲ ਸੁਣੀ ਨਹੀਂ ਉਹਨੇ, ਉਹ ਤਾਂ ਦੌੜ ਗਿਆ ਇਸ ਤਰ੍ਹਾਂ ਕਿ ਚੋਰੀ ਕੀਤੀ ਹੁੰਦੀ ਹੈ।
ਬਾਈ ਜੀ, ਲੁੱਕ ਹੈ ਕਿ ਕੀ ਹੈ ਇਹ?
ਕਾਲਾ ਤੇਲ ਹੈ ਜੀ, ਇਹ ਰਲਿਆ ਜੀ।
ਲੁੱਕ ਤਾਂ ਹੈ ਨਹੀਂ ਜੀ।
ਸਕਦੇ ਹੋ ਤੁਸੀਂ ਬਜਰੀ ਜਿਹੜੀ ਹੈਗੀ ਆ ਉਹ ਇਸੇ ਤਰ੍ਹਾਂ ਹੀ ਇਹ ਲੱਥਦੀ ਪਈ ਆ।
ਆ ਵੇਖੋ ਹੋਰ ਬਾਈ ਨਿਕਲ ਹੀ ਪੈਂਦਾ ਜੀ। ਆਹ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ,
ਆਹ 3-4 ਵਜੇ ਤੇ ਇਹਨਾਂ ਦੇ ਮੁਨੀਮ ਨੇ ਲਫੜੇ ਖਾ ਲਏ ਜੀ ਇੱਥੋਂ।
ਇਸੇ ਕਾਰਨ ਕਰਕੇ?
ਹਾਂ, ਇਸੇ ਕਾਰਨ ਜੀ।
ਅੱਛਾ ਜੀ।
ਸਾਡੇ ਕਿਤੇ ਇੱਥੋਂ ਵਿਚਾਲੋਂ ਛੱਡ ਜਾਂਦੇ, ਗਾਂਹ ਪੱਥਰ ਪਾਉਣ ਲੱਗ ਪੈਂਦੇ ਆ।
ਖਰਚਾ ਹੋਈ ਜਾਂਦਾ ਅਕਸਰ ਸਰਕਾਰਾਂ ਦਾ ਤੇ ਕੋਈ ਮੁੜ ਕੇ ਨਾਮ ਬਦਨਾਮ ਉਹਨਾਂ ਦਾ ਕੰਮ ਦਾ ਤਾਂ ਅਜੇ 15 ਦਿਨ ਨਹੀਂ ਹੋਏ ਲੁੱਕ ਪਾਈ ਨੂੰ ਤੇ ਹੱਥਾਂ ਨਾਲ ਬੱਜਰੀ ਚੱਕੀ ਜਾਂਦੇ ਅਸੀਂ।
ਹਾਂ,
ਤੇ ਬਿਲਕੁਲ ਘਟੀਆ ਮਾਲ ਪਾਇਆ ਵਾ ਜੀ ਤੇ ਬਿਲਕੁਲ ਸਫਾਈ ਕੀਤੀ ਨਹੀਂ ਥੱਲੇ ਜੀ। ਮਿੱਟੀ ਦੇ ਉੱਪਰ ਵੱਟੇ ਉਵੇਂ ਵੱਟਿਆਂ ਦੇ ਉੱਪਰ ਲੁੱਕ ਪਾਈ ਜਾਂਦੇ। ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਫਿਰ ਘਟੀਆ ਮਾਲ ਪਾਈ ਜਾਂਦੇ ਜੀ। ਤੇ
ਉਹ ਬਾਈ ਜੀ ਕਹਿੰਦੇ ਕਹਿੰਦੇ ਇਹਨਾਂ ਨੇ ਮਨੀਮ ਨੇ ਪਹਿਲਾਂ ਵੀ ਛਿੱਤਰ ਖਾਦੇ ਗਏ, ਵਿੱਚੋਂ ਦੀ ਛੱਡ ਹੀ ਜਾਣਾ, ਸੜਕ ਬਣਾਉਣੀ ਹੈ।
ਹੁਣ ਮਟੀਰੀਅਲ ਬੇਕਾਰ ਹੈ ਤੇ ਆਹ ਕਾਲਾ ਤੇਲ ਹੈ ਜੀ ਸੜਿਆ ਜਿਹੜਾ ਆਪਾਂ ਗੱਡੀਆਂ ਚੋਂ ਕੱਢਦੇ ਹਾਂ, ਬੱਸਾਂ ਚੋਂ ਆ, ਟਰੱਕਾਂ ਚੋਂ, ਟਰੈਕਟਰਾਂ ਚੋਂ, ਉਹ ਤੇਲ ਰਲਾ ਰਲਾ ਬਜਰੀ 'ਚ ਪਾਈ ਜਾਂਦੇ ਆ ਜੀ।
ਹੂੰ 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 ਬਿਲਕੁਲ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇਸ ਟਾਈਮ ਅਸੀਂ ਪਿੰਡ ਪੰਜਗਰਾਈ ਅਤੇ ਦੇਵੀਵਾਲਾ ਦੇ ਵਿਚਕਾਰ ਖੜੇ ਹਾਂ, ਜਿੱਥੇ ਸੜਕ ਬਣ ਰਹੀ ਹੈ। ਨਹੀਂ ਤੁਸੀਂ ਹੋ? ਹਾਂਜੀ, ਤੁਹਾਡਾ ਕੀ ਨਾਮ ਹੈ? ਗੱਲ ਤਾਂ ਕਰ ਲਓ 2 ਮਿੰਟ। ਉਹ ਬਾਈ ਜੀ ਤੁਹਾਨੂੰ ਪਿੰਡ ਵਾਲੇ ਪਛਾਣਦੇ ਪਏ, ਕਹਿੰਦੇ ਮੈਂ ਮੁਨੀਮ ਨਹੀਂਗਾ।
ਹੈਲੋ।
ਹੈਲੋ, ਵਿੱਚ ਦਿਖਾ ਮੜਾ, ਭੱਜਦੇ ਉਹਨਾਂ ਨੂੰ, ਮੈਨੂੰ ਵਿੱਚ ਨਾਲ ਲੈ ਆ। ਵੇਖਦੇ ਮਨੀਮ ਸਾਹਿਬ ਭੱਜ ਰਹੇ ਆ। ਮਨੀਮ ਸਾਹਿਬ ਭੱਜਦੇ ਕਿਉਂ? ਉਹ ਭੱਜਦੇ ਕਿਉਂ? ਗੱਲ ਤਾਂ ਕਰ ਲਓ 2 ਮਿੰਟ। ਉਹ ਗੱਲ ਤਾਂ, ਭੱਜਦੇ ਕਿਉਂ ਆ? ਆ ਬਾਈ ਜੀ ਮੁਨੀਮ ਹੀ ਆ ਇਹ। ਉਹ ਮਨੀਮ ਸਾਹਿਬ ਭੱਜਦੇ ਕਿਉਂ ਪਏ ਹੋ? ਉਹ ਮਨੀਮ ਸਾਹਿਬ, ਉਹ ਮਨੀਮ ਸਾਹਿਬ, ਹੁਣ ਕੀ ਪੰਜ ਨੇ ਤੋੜ ਕੇ ਲੈ ਕੇ ਜਾਓਗੇ? ਕਮਾਲ ਹੋ ਗਈ ਤੁਹਾਡੀ। ਇਹਦਾ ਮਤਲਬ ਤੁਸੀਂ ਇਹ ਕਾਲਾਬਾਜ਼ਾਰੀ ਕਰਦੇ ਪਏ ਹੋ ਇੱਥੇ। ਨਹੀਂ, ਇਹਦਾ ਮਤਲਬ ਤੁਸੀਂ ਗਲਤ ਕੰਮ ਕਰੀ ਜਾਂਦੇ ਹੋ। ਫਿਰ ਤੁਸੀਂ ਭੱਜਦੇ ਕਿਉਂ ਕੈਮਰੇ ਤੋਂ? ਤੇ ਕੈਮਰੇ ਤੇ ਕਿਉਂ ਭੱਜਦੇ ਤੁਸੀਂ? ਉਹ ਕਿਆ ਤੁਸੀਂ ਮੋਬਾਈਲ ਉਹ ਵੀ ਲਾ ਬੈਠੇ ਕਰਨ ਨੂੰ ਤੁਸੀਂ?
ਉਹ ਨਹੀਂ ਨਹੀਂ,
ਤੇ ਮੈਂ ਗੱਲ ਹੈ, ਤੁਸੀਂ ਗੱਲ ਤਾਂ ਕਰੋ, ਗੱਲ ਕਿਉਂ ਨਹੀਂ ਕਰਦੇ?
ਕਰਦੇ ਇੱਕ ਮਿੰਟ, ਸਾਡੇ ਬਾਬੂ ਦਾ ਫੋਨ ਆਇਆ।
ਨਹੀਂ, ਇਹਦਾ ਮਤਲਬ ਗਲਤ ਕੰਮ ਕਰਦੇ ਪਏ ਤੁਸੀਂ।
ਨਹੀਂ, ਅਸੀਂ ਕੋਈ ਗਲਤ ਕੰਮ ਨਹੀਂ,
ਨਹੀਂ, ਫਿਰ ਤੁਸੀਂ ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰਦੇ ਪਏ?
ਅਸੀਂ ਸਹੀ ਮੈਂ ਗੱਲ ਕਰਦਾ ਹੀ ਨਹੀਂ ਜੀ।
ਕਿ ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰ ਕਿਉਂ ਨਹੀਂ ਗੱਲ ਕਰਦੇ ਤੁਸੀਂ?
ਉਹ ਮਾਲਕ ਨਾਲ ਗੱਲ ਕਰੋ
ਮਿੱਟੀ ਦੇ ਉੱਤੇ ਇਹ ਤੁਸੀਂ ਸਿੱਟੀ ਜਾਂਦੇ ਬਜਰੀ, ਉਹ ਕਾਲਾ ਤੇਲ ਪਾ ਕੇ ਲੋਕ ਕਹਿ ਰਹੇ ਆ।
ਯਾਰ, ਕੋਈ ਕਾਲਾ ਤੇਲ ਨਹੀਂ ਪਾਈ ਜਾਂਦੇ
ਹਾਂ, ਉਹ ਮੈਂਬਰ, ਮੌਜੂਦਾ ਮੈਂਬਰ ਆ ਪਿੰਡ ਦਾ ਜਿਹੜਾ ਕਹੇ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ। ਉਹ ਤੁਸੀਂ ਇੰਨੀ ਦੂਰ ਹੁਣ ਤੋਰ ਕੇ ਲੈ ਕੇ ਜਾਓਗੇ ਪੰਜ ਵਜੇ ਸਾਨੂੰ?
ਸਾਡੇ ਕੋਈ।
ਜਾਂ ਤੁਹਾਨੂੰ ਮੈਨੂੰ ਵਿਖਾ ਦਿਓ ਫੋਨ ਕਿਹਦਾ ਤੁਹਾਡਾ, ਮੇਰੇ ਨਾਲ ਗੱਲ ਕਰਾ ਦਿਓ।
ਉਹ ਯਾਰ, ਮੇਰੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਯਾਰ,
ਉਹ ਗੱਲ ਤਾਂ ਕਰ ਲਓ, ਪਰ ਤੁਸੀਂ ਤੇ ਭੱਜਦੇ ਕਿਉਂ ਤੁਸੀਂ? ਕਮਾਲ ਹੋ ਗਈ ਤੁਹਾਡੀ ਯਾਰ, ਦੱਸ ਕਿਉਂ ਨਹੀਂ ਗੱਲ ਕਰਨੀ ਤੁਸੀਂ?
ਮੈਂ ਗੱਲ ਕਰਨੀ ਨਹੀਂ ਜੀ। ਮੇਰਾ ਠੇਕੇਦਾਰ ਕਰੇ, ਮੈਂ ਕਾਹਨੂੰ ਕਰਨੀ?
ਨਹੀਂ, ਤੁਸੀਂ ਮੁਨੀਮ ਹੋ,
ਨਾ ਅਸੀਂ ਕੋਈ ਨਹੀਂ, ਮੈਂ ਤਾਂ ਅਕਾਊਂਟੈਂਟ ਆ,
ਅਕਾਊਂਟੈਂਟ, ਫਿਰ ਤੁਸੀਂ ਗੱਲ ਕਿਉਂ ਨਹੀਂ ਕਰਦੇ?
ਮੈਂ ਜੋ ਕੰਮ ਨਹੀਂ ਕਰਾਇਆ ਇਹ।
ਹੈਂ,
ਅਕਾਊਂਟੈਂਟ ਨਾਲ ਗੱਲ ਕਰੋ ਤੁਸੀਂ।
ਕਮਾਲ ਹੋ ਗਈ ਤੁਹਾਡੀ। ਤਾਂ ਤੁਸੀਂ ਦੇਖ ਸਕਦੇ ਹੋ ਠੇਕੇਦਾਰ ਦੇ ਮੁਨੀਮ ਆ, ਪਹਿਲਾਂ ਤਾਂ ਕਹਿ ਰਹੇ ਸੀ ਮੈਂ ਮੁਨੀਮ ਹੀ ਹੈ ਨਹੀਂ, ਤੇ ਹੁਣ ਭੱਜਦੇ ਨਜ਼ਰ ਆ ਰਹੇ ਨੇ। ਇਹ ਰੋਡ ਪੰਜਗਰਾਈ ਨੂੰ ਜਾਂਦਾ, ਤਾਂ ਵੇਖ ਲਓ ਮੁਨੀਮ ਦੌੜ ਲਾ ਦਿੱਤੀ ਪੰਜਗਰਾਈ ਦੀ ਉਹਨੇ, ਕਿਉਂਕਿ ਇੱਥੇ ਕਿਤੇ ਨਾ ਕਿਤੇ ਘਪਲਾ ਹੋ ਰਿਹਾ ਤਾਂ ਦੌੜ ਲੱਗਦੀ ਆ ਮੁਨੀਮ ਦੀ, ਕਿਉਂਕਿ ਜੇ ਇਹਨਾਂ ਦਾ ਕੰਮ ਸਹੀ ਹੋਵੇ ਤਾਂ ਮੁਨੀਮ ਨੂੰ ਭੱਜਣ ਦੀ ਲੋੜ ਨਾ ਪਵੇ। ਦੁਬਾਰਾ ਫਿਰ ਦੱਸ ਦਈਏ ਕਿ ਪੰਜਗਰਾਈ ਤੋਂ ਦੇਵੀ ਵਾਲਾ ਰੋਡ ਬਣ ਰਿਹਾ, ਜਿੱਥੇ ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਸੜਕ ਜਿਹੜੀ ਬਣ ਰਹੀ ਹੈ ਮਿੱਟੀ ਦੇ ਉੱਪਰ ਬਜਰੀ ਪਾਈ ਜਾ ਰਹੀ ਹੈ ਔਰ ਬਜਰੀ ਦੇ ਵਿੱਚ ਕਹਿੰਦੇ ਲੁੱਕ ਨਹੀਂ ਕਾਲਾ ਤੇਲ ਹੈ। ਇਹ ਦੋਸ਼ ਪਿੰਡ ਵਾਸੀਆਂ ਦੇ ਮੌਜੂਦਾ ਮੈਂਬਰਾਂ ਦੇ ਦੋਸ਼ ਹੈ ਇਹ। ਤਾਂ ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਉਹ ਗਿਆ, ਤੁਸੀਂ ਦੇਖ ਸਕਦੇ ਹੋ ਕੈਮਰੇ ਤੋਂ ਦੌੜਦਾ ਹੋਇਆ ਮੁਨੀਮ ਭੱਜ ਗਿਆ ਇੱਥੋਂ। ਦੂਰੀ ਵਿਖਾ ਦਈਏ, ਵੇਖ ਸਕਦੇ ਹੋ ਤੁਸੀਂ ਪੰਜ ਗਰਾਈ ਨੂੰ ਭੱਜਦਾ ਹੋਇਆ ਵੇਖ ਸਕਦੇ ਹੋ ਮੁਨੀਮ ਤੁਸੀਂ। ਇਹ ਤਸਵੀਰਾਂ ਤੁਹਾਨੂੰ ਪੰਜ ਗਰਾਈ ਦਿਖਾ ਰਹੇ ਹਾਂ, ਜਿੱਥੇ ਸੜਕ ਬਣ ਰਹੀ ਸੀ ਤਾਂ ਪਿੰਡ ਵਾਸੀਆਂ ਨੇ ਦੋਸ਼ ਲਾਇਆ ਸੀ ਕਿ ਸੜਕ ਜਿਹੜੀ ਹੈਗੀ ਆ ਲੁੱਕ ਨਹੀਂ, ਉਹਦੇ ਵਿੱਚ ਕਾਲਾ ਤੇਲ ਮਿਲਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਉਹ ਮੁਨੀਮ ਦੌੜਦਾ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਕੰਨ ਨੂੰ ਮੋਬਾਈਲ ਲਾਈ, ਮੋਬਾਈਲ ਤੇ ਕੋਈ ਬੰਦਾ ਉਸ ਨਾਲ ਗੱਲ ਨਹੀਂ ਕਰ ਰਿਹਾ ਤੇ ਬਹਾਨਾ ਬਣਾ ਕੇ ਵੀ ਮੇਰੀ ਗੱਲ ਹੋ ਰਹੀ ਆ, ਤਾਂ ਦੌੜ ਗਿਆ। ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਜਾਂਦਾ ਹੋਇਆ, ਤੁਹਾਨੂੰ ਦੂਰੀ ਵਿਖਾ ਦਈਏ, ਵੇਖ ਲਓ ਕਿੰਨੀ ਦੂਰੀ ਆ। ਉਹ ਦੌੜ ਗਿਆ ਪੰਜ ਗਰਾਈ ਨੂੰ। ਮੁਨੀਮ ਜਿਹੜਾ ਹੈਗਾ ਉਹ ਪੰਜ ਗਰਾਈ ਨੂੰ ਦੌੜ ਗਿਆ। ਜੇ ਵੈਸੇ ਤੁਰਨਾ ਹੋਵੇ ਤਾਂ ਤੁਰਿਆ ਨਹੀਂ ਜਾਂਦਾ ਗਾ, ਪਰ ਉਹਨੇ ਸ਼ੂਟ ਬੰਨ੍ਹ ਲਈ ਪੰਜ ਗਰਾਈ ਨੂੰ। ਦੇਵੀ ਵਾਲੇ ਦੇ ਕੋਲੇ ਖੜਿਆ ਸੀ ਤੇ ਪੰਜ ਗਰਾਈ ਨੂੰ ਦੌੜ ਲਾਤੀ ਉਹਨੇ। ਪਰ ਚਿਮਨ ਲਾਲ ਦਾ ਨਾਮ ਲੈ ਕੇ ਮੁਨੀਮ ਜਿਹੜਾ ਹੈਗਾ ਜ਼ਰੂਰ ਦੌੜਿਆ ਕਿ ਚਿਮਨ ਲਾਲ ਠੇਕੇਦਾਰ। ਕਰਦੇ ਆ ਗੱਲਬਾਤ ਉਹਨਾਂ ਨਾਲ, ਕਹਿੰਦੇ ਆ ਵੀ ਉਹਦੇ ਠੇਕਾ ਜਿਹੜਾ ਹੈਗਾ ਉਹਨੇ ਲਿਆ ਇਸ ਰੋਡ ਦਾ। ਤਾਂ ਕਰਦੇ ਆ ਗੱਲਬਾਤ, ਕੀ ਕਹਿੰਦੇ ਆ ਉਹ।
The number you have dialed is Please try later.
ਤਾਂ ਵਾਰੀ ਵਾਰੀ ਫੋਨ ਕੱਟਿਆ ਜਾ ਰਿਹਾ ਠੇਕੇਦਾਰ ਚਿਮਨ ਲਾਲ ਵੱਲੋਂ। ਕੀ ਕਹਿਣਾ ਤੁਹਾਡਾ, ਜਿਹੜੀ ਇੱਥੇ ਸੜਕ ਬਣ ਰਹੀ ਆ ਤੇ ਉਹ ਜਿਹੜੇ ਪਿੰਡ ਵਾਸੀਆਂ ਦੇ ਦੋਸ਼ ਹੈ ਕਿ ਤੁਸੀਂ ਉਵੇਂ ਮਿੱਟੀ ਪਾ ਕੇ ਉੱਤੇ ਬਜਰੀ ਪਾਈ ਜਾਂਦੇ ਹੋ, ਲੁੱਕ ਜਿਹੜੀ ਹੈਗੀ ਇਹ ਕਹਿੰਦੇ ਹੈ ਹੀ ਨਹੀਂ, ਰੰਗ ਪਾਈ ਇਹਨੇ ਕਾਲਾ ਵਿੱਚ, ਇਸ ਤਰ੍ਹਾਂ ਦੋਸ਼ ਲੱਗ ਰਹੇ ਤੁਹਾਡੇ ਤੇ।
ਹੂੰ। ਅੱਛਾ।
ਮੁਨੀਮ ਤੁਹਾਡਾ ਦੌੜ ਗਿਆ, ਉਹਦਾ ਸਪੀਡ ਹੀ ਬੜੀ ਤੁਹਾਡੇ ਮੁਨੀਮ ਦੀ, ਤਾਂ ਉਹ ਭੱਜ ਹੀ ਗਿਆ ਪੰਜ ਗਰਾਈ ਵਾਲੇ ਪਾਸੇ ਨੂੰ।
ਹੂੰ ਹੂੰ।
ਕੀ ਬੋਲਦੇ ਸੀ? ਕੈਮਰਾ ਚੱਲ ਰਿਹਾ, ਤੁਹਾਡਾ ਪੱਖ ਲੈਣਾ ਚਾਹੁੰਦਾ ਮੈਂ ਜੀ।
ਕੋਈ ਨੀ, ਦੇ ਦਾਂਗੇ।
ਹਾਂਜੀ, ਤੁਹਾਨੂੰ ਪਤਾ ਠੇਕੇਦਾਰ ਦਾ ਨਾਂ ਕੀ ਹੈ ਜੀ?
ਚਿਮਨ ਲਾਲ ਹੀ ਦੱਸਦੇ ਆ ਜੀ।
ਚਿਮਨ ਲਾਲ ਦੱਸਦੇ ਆ?
ਹਾਂਜੀ ਹਾਂਜੀ, ਚਿਮਨ ਲਾਲ ਜੈਤੋ ਤੋਂ ਜੀ।
ਜੈਤੋ ਦੇ ਚਿਮਨ ਲਾਲ।
ਹਾਂਜੀ ਹਾਂਜੀ।
ਮੁਨੀਮ ਦਾ ਨਾਮ ਕੀ ਹੈ ਜੀ?
ਮੁਨੀਮ ਦਾ ਨਾਂ ਦਾ ਨਹੀਂ ਪਤਾ ਜੀ ਇਹ।
ਉਹਦਾ ਬੇੜੋਂ ਹੀ ਹਟ ਗਿਆ,
ਉਹ ਜਾ ਰਿਹਾ ਜੀ, ਮੁਕਤਸਰੋਂ ਆਉਂਦਾ ਜੀ ਇਹ।
ਮੁਕਤਸਰੋਂ ਆਉਂਦਾ ਇਹ,
ਹਾਂਜੀ ਹਾਂਜੀ।
ਉਹ ਭੱਜਿਆ ਜਾਂਦਾ, ਉਹ ਫਿਰ ਮੁੜ ਗਿਆ।
ਉਹ ਫਿਰ ਵੇਖਦਾ ਇੱਧਰ ਨੂੰ। ਆ ਤੁਹਾਡਾ ਕੀ ਨਾਮ ਹੈ?
ਆਪਾਂ ਚੌਂਕੀਦਾਰ ਆਂ ਦੇਵੀ ਵਾਲੇ ਦੇ।
ਚੌਂਕੀਦਾਰ ਤੋਂ ਜੀ।
ਹਾਂਜੀ।
ਹਾਂਜੀ,
ਨਿਰਮਲ ਸਿੰਘ ਸੀ ਮੁੰਡਾ ਜਿਹੜਾ ਗਿਆ ਨਾ, ਸਾਬਕਾ ਮੈਂਬਰ ਆ।
ਅੱਛਾ, ਨਿਰਮਲ ਸਿੰਘ ਸੀਗਾ।
ਮੈਂ ਸਾਬਕਾ ਗੁਰਾ।
ਤੇ ਤੁਸੀਂ ਸਾਬਕਾ ਮੈਂਬਰ ਹੋ ਤੁਸੀਂ, ਤੁਹਾਡਾ ਨਾਮ ਕੀ ਪੂਰਾ?
ਹਾਂਜੀ ਹਾਂਜੀ, ਮੇਰਾ ਨਾਮ ਗੁਰਾ ਸਿੰਘ ਆ ਜੀ।
ਇਹ ਕੀ ਨਾਮ ਦੱਸਦੇ ਠੇਕੇਦਾਰ ਦਾ ਨਾਮ ਕੀ ਆ?
ਚਿਮਨ ਲਾਲ ਹੀ ਦੱਸਦੇ ਆ ਜੀ। ਆਪਾਂ ਮੁਲਾਕਾਤ ਅੱਜ ਨਾ ਕਿਤੇ ਇੱਥੇ ਵੇਖਿਆ ਆਉਂਦਿਆਂ ਨੇ, ਤੇ ਆ ਮਲੀਮ ਜ਼ਰੂਰ ਫਿਰਦਾ ਹੁੰਦਾ ਜਿਹੜਾ ਭੱਜ ਗਿਆ, ਦੌੜ ਗਿਆ ਜਿਹੜਾ।
ਚਿਮਨ ਲਾਲ ਦੱਸਦੇ ਆ। ਨਹੀਂ ਫਿਰਦਾ ਇਹ, ਦੌੜ ਗਿਆ ਜਿਹੜਾ।
ਹਾਂਜੀ ਹਾਂਜੀ।
ਤੇ ਦੌੜਨ ਦਾ ਮਤਲਬ ਕੀ ਸਮਝਦੇ ਹੋ ਤੁਸੀਂ?
ਮਤਲਬ ਤਾਂ ਪਤਾ ਨਹੀਂ, ਪੁੱਛਣ ਵਾਸਤੇ ਹੀ ਖੜੇ ਸੀਗੇ ਵੀ ਭਾਈ ਚੱਜ ਦਾ ਕੰਮ ਕਰੋ, ਤੁਸੀਂ ਲੁੱਕ ਪਾਣੀ 'ਚ ਵਧੀਆ ਕਰੋ, ਆ ਮਿੱਟੀ ਤੇ ਪਾਈ ਜਾਂਦੇ ਆ ਲੁੱਕ।
ਨਹੀਂ, ਜੇ ਗਲਤ ਕੰਮ ਹੈ ਤਾਂ ਹੀ ਭੱਜਦੇ ਪਏ ਫਿਰ।
ਤੇ ਗਲਤ ਹਾਂ ਤਾਂ ਹੀ ਭੱਜਿਆ, ਨਹੀਂ ਤਾਂ ਗੱਲ ਖੜ ਕੇ ਸੁਣਦਾ ਉਹ।
ਖੜ ਕੇ ਕਰ ਲੈਂਦਾ ਗੱਲ ਨਾ।
ਗੱਲ ਸੁਣੀ ਨਹੀਂ ਉਹਨੇ, ਉਹ ਤਾਂ ਦੌੜ ਗਿਆ ਇਸ ਤਰ੍ਹਾਂ ਕਿ ਚੋਰੀ ਕੀਤੀ ਹੁੰਦੀ ਹੈ।
ਚੋਰੀ ਕੀਤੀ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਤਾਂ ਦੁਬਾਰਾ ਫਿਰ ਚਿਮਨ ਲਾਲ ਨੂੰ ਅਸੀਂ ਬਾਰ-ਬਾਰ ਫੋਨ ਕਰ ਰਹੇ ਹਾਂ, ਦੁਬਾਰਾ ਫਿਰ ਅਸੀਂ ਫੋਨ ਲਾ ਕੇ ਪੁੱਛਦੇ ਹਾਂ, ਜੇਕਰ ਸਾਡੇ ਫੋਨ ਦਾ ਕੋਈ ਜਵਾਬ ਦਿੰਦੇ ਆ ਤਾਂ।
ਇਹਨੂੰ ਫੋਨ ਕਰਤਾ, ਉਹਨਾਂ ਨੇ ਚੱਕਣਾ ਨਹੀਂਗਾ
The number you have dialed is currently.
ਹਾਂ, ਫੋਨ ਨਹੀਂ ਚੱਕ ਰਿਹਾ, Phone ਨਹੀਂ ਚੱਕ ਰਿਹਾ, ਕੀ ਮਤਲਬ ਹੋ ਸਕਦਾ ਇਹਦਾ?
ਫੋਨ। ਇਹਨੇ ਫੋਨ ਕਰਤਾ ਮਲੀਮ ਨੇ ਵੀ ਇੱਥੇ ਪੱਤਰਕਾਰ ਆਏ ਤੇ ਤਾਈਓ ਫੋਨ ਨਹੀਂ ਚੱਕ ਰਿਹਾ ਹੈਗਾ।
ਹਾਂ, ਇਹ ਫੋਨ ਨਹੀਂ ਚੱਕ ਰਿਹਾ ਹੈਗਾ।
ਹਾਂ, ਪਹਿਲਾਂ ਉਹਨੇ ਕਰਤਾ ਨਾ ਤੁਹਾਡੇ ਤੋਂ ਪਹਿਲਾਂ ਬਾਊ ਜੀ ਸਾਹਿਬ ਕਿਉਂ ਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਫੋਨ ਵੀ ਸਾਡਾ ਨਹੀਂ ਚੁੱਕਿਆ ਜਾ ਰਿਹਾ ਕਿ ਸਾਡੀ ਕੋਸ਼ਿਸ਼ ਸੀ ਅਸੀਂ ਠੇਕੇਦਾਰ ਦਾ ਪੱਖ ਲੈ ਲਾਂਗੇ, ਪਰ ਪਿੰਡ ਵਾਸੀਆਂ ਵੱਲੋਂ ਦੱਸਿਆ ਜਾ ਰਿਹਾ ਕਿ ਠੇਕੇਦਾਰ ਚਿਮਨ ਲਾਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਪੰਜਗਰਾਈ ਤੋਂ ਦੇਵੀ ਵਾਲਾ ਰੋਡ ਤੇ ਸੜਕ ਬਣਾਈ ਜਾ ਰਹੀ ਹੈ ਤੇ ਬਾਈ ਜੀ ਦੇਵੀ ਵਾਲੇ ਪਿੰਡ ਦੇ ਨੇ, ਤਾਂ ਸੜਕ ਤੋਂ ਉੱਪਰੋਂ ਹੱਥ ਨਾਲ ਬਜਰੀ ਚੱਕਦੇ ਤੁਸੀਂ ਦੇਖ ਸਕਦੇ ਹੋ। ਕਾਲਾ ਤੇਲ ਹੈ, ਬਿਲਕੁਲ ਕਾਲਾ ਤੇਲ ਦਿਸ ਰਿਹਾ। ਬਾਕੀ ਬਾਈ ਜੀ ਤੋਂ ਪੁੱਛਦੇ ਹਾਂ, ਬਾਈ ਜੀ ਲੁੱਕ ਹੈ ਕਿ ਕੀ ਹੈ ਇਹ?
ਕਾਲਾ ਤੇਲ ਹੈ ਜੀ ਇਹ ਰਲਿਆ ਜੀ, ਲੁੱਕ ਤਾਂ ਹੈ ਨਹੀਂ ਜੀ।
ਕਿੰਨੇ ਚਿਰ ਤੁਸੀਂ ਨੇੜੇ ਹੋ ਜਾਓ, ਕਿੰਨੇ ਚਿਰ ਬਾਅਦ ਇਹ ਸੜਕ ਤੁਹਾਡੀ ਬਣਨ ਲੱਗੀ ਹੈ?
ਇਹ ਸਾਲ ਹੋ ਗਿਆ ਜੀ।
ਤੇ ਕੀ
ਲੰਘਣ ਟੱਪਣ ਨੂੰ ਵੀ ਬਹੁਤ ਔਖੇ ਆ ਜੀ।
ਹਾਂ ਹਾਂ
ਮੋਟਰਸਾਈਕਲ ਪੈਂਚਰ ਹੋ ਜਾਂਦੇ, ਵੱਟੇ ਸਾਰੇ ਇਹਦੇ ਤੇ ਪਏ ਆ ਜੀ ਸਾਰੇ ਇਹਦੇ ਤੇ।
ਹੂੰ ਹੂੰ ਹੂੰ
ਹਫਤਾ ਹੋਇਆ ਨਹੀਂਗਾ ਤੇ ਬੱਜਰੀ ਹੱਥਾਂ ਨਾਲ ਚੱਕੀ ਜਾਂਦੇ,
ਤੇ ਆਹ ਮਿੱਟੀ ਤੇ ਪਾਈ ਜਾਂਦੇ ਲੋਕਾਂ।
ਹੂੰ ਹੂੰ
ਹੁਣੇ ਚੱਕ ਲਓ ਹੱਥਾਂ ਦੇ ਨਾਲ ਤੇ ਸਾਲ ਕਿੱਥੋਂ ਕੱਢੂਗਾ? ਜੇ ਤਾਂ ਅਜੇ ਕੱਲ ਪਾਈ ਆ, ਕੱਲ ਪਰਸੋਂ ਪਾਈ ਰਹੇ।
ਹੂੰ ਬਿਲਕੁਲ।
ਤੇ ਆ ਵੇਖ ਲਓ, ਤੁਸੀਂ ਆਪ ਹੀ ਦੇਖ ਸਕਦੇ ਆ ਵੀ ਆਪਾਂ ਵੱਟੇ ਦਾ ਹੱਥਾਂ ਨਾਲ ਬੱਜਰੀ ਚੱਕੀ ਜਾਂਦੇ
ਦੁਬਾਰਾ ਫੇਰ ਮੈਂ ਕੈਮਰਾਮੈਨ ਨੂੰ ਥੋੜਾ ਬੂਟ ਵਿਖਾ ਦੇ ਮੇਰਾ, ਵੇਖ ਸਕਦੇ ਹੋ ਤੁਸੀਂ
ਆ। ਵੇਖੋ
ਹੋਰ ਬਾਈ ਨਿਕਲ ਹੀ ਪਿੰਡ ਆ ਜੀ।
ਬਜਰੀ ਜਿਹੜੀ ਹੈਗੀ ਆ ਉਹ ਇਸੇ ਤਰ੍ਹਾਂ ਹੀ ਇਹ ਲੱਥੇ ਦੀ ਪਈ ਆ।
ਆਵੇ
ਕੀ ਲੱਗਦਾ ਤੁਹਾਨੂੰ ਕਿ ਕਾਰਵਾਈ ਹੋਣੀ ਚਾਹੀਦੀ ਹੈ ਠੇਕੇਦਾਰ?
ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ
ਆਹ 3-4 ਵਜੇ ਤੇ ਇਹਨਾਂ ਦੇ ਮਨੀਮ ਨੇ ਲਫੜੇ ਖਾ ਲਏ ਜੀ ਇੱਥੋਂ।
ਹੂੰ ਹੂੰ ਅੱਛਾ, ਇਸੇ ਕਾਰਨ ਕਰਕੇ।
ਹਾਂ, ਇਸੇ ਕਾਰਨ ਜੀ।
ਅੱਛਾ ਜੀ,
ਸਾਡੇ ਕਿਤੇ ਇੱਥੋਂ ਵਿਚਾਲੋਂ ਛੱਡ ਜਾਂਦੇ, ਗਾਂਹ ਪੱਥਰ ਪਾਉਣ ਲੱਗ ਪੈਂਦੇ ਆ।
ਅੱਛਾ ਜੀ।
ਇੱਕ ਲਗਾਤਾਰ ਨਹੀਂ ਪਾਉਂਦੇ ਜੀ ਇਹ ਪੱਥਰ।
ਬਾਈ ਭਗਵੰਤ ਮਾਨ ਨੂੰ ਮੈਸੇਜ ਦੇਣਾ ਚਾਹੁੰਦੇ ਤੁਸੀਂ ਕੋਈ?
ਮੈਸੇਜ ਇਹੀ ਆ ਵੀ ਖਰਚਾ ਹੋਈ ਜਾਂਦਾ ਅਕਸਰ ਸਰਕਾਰਾਂ ਦਾ ਤੇ ਕੋਈ ਕੋਈ ਮੁੜ ਕੇ ਨਾਮ ਬਦਨਾਮ ਉਹਨਾਂ ਦਾ ਕੰਮ ਦਾ। ਤਾਂ ਅਜੇ 15 ਦਿਨ ਨਹੀਂ ਹੋਏ ਲੁੱਕ ਪਾਈ ਨੂੰ ਤੇ ਹੱਥਾਂ ਨਾਲ ਬੱਜਰੀ ਚੱਕੀ ਜਾਂਦੇ ਅਸੀਂ।
ਹਾਂ ਹੂੰ
ਦੱਸੋ ਖੜੂ ਕਿਵੇਂ, ਸਾਲ 6 ਮਹੀਨੇ ਕਿਵੇਂ ਕੱਟਣਗੇ? ਖੱਡੇ ਹੀ ਪੈਣਗੇ।
ਬਿਲਕੁਲ ਬਿਲਕੁਲ। ਤੇ ਕੋਈ ਗਤਕਾ ਵਗੈਰਾ ਕੁਝ ਪਾਇਆ ਇਹਨਾਂ ਨੇ?
ਵੇਖ ਸਕਦੇ ਹੋ ਤੁਸੀਂ ਕਿੰਨਾ ਕੁ ਗੜਕਾ ਪਾਇਆ, ਮਿੱਟੀ ਆ ਗਈ ਆ, ਰੇਤਾ ਵੀ ਨਹੀਂ ਵਿੱਚ ਵੱਟੇ।
ਗੱਟ ਕੋਲ ਨਹੀਂ ਪਾਏ ਆ, ਵੱਟੇ ਪਏ ਆ। ਵੱਟਿਆਂ ਦੇ ਉੱਤੇ ਪਾਈ ਜਾਂਦੇ, ਉਹ ਵੀ ਕੋਈ ਬੁਰਸ਼ ਨਹੀਂ ਮਾਰਿਆ, ਮਿੱਟੀ ਦੇ ਉੱਤੇ ਪਾਈ ਜਾਂਦੇ ਆ।
ਉਹ ਵੇਖੋ, ਸਫਾਈ ਵੇਖ ਲਓ ਤੁਸੀਂ ਆਪ।
ਗਤਕਾ ਵਗੈਰਾ ਪਾਇਆ ਕੋਈ?
ਨਹੀਂ ਪਾਇਆ ਜੀ, ਨਹੀਂ ਪਾਇਆ ਜੀ, ਨਹੀਂ ਪਾਇਆ ਜੀ।
ਨਹੀਂ ਪਾਇਆਗਾ।
ਆ ਵੱਟਿਆਂ ਦੇ ਉੱਤੇ ਪਾਈ ਜਾਂਦੇ ਬਜਰੀ ਜੀ।
ਬਾਈ ਜੀ ਇੱਥੇ ਹੋਰ ਵੀ ਖੜੇ ਗੱਲਬਾਤ ਕਰਦੇ। ਬਾਈ ਜੀ ਕਿਹੜਾ ਪਿੰਡ ਆ ਤੁਹਾਡਾ ਤੇ ਕਿਵੇਂ ਦੇਖਦੇ ਤੁਸੀਂ ਇਸ ਚੀਜ਼ ਨੂੰ ਲੈ ਕੇ ਵੀ ਬੜੇ ਸਾਲਾਂ ਬਾਅਦ ਸੜਕ ਬਣਦੀ ਹੈ, ਤਾਂ ਕਿਵੇਂ ਦੇਖਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਜੌਨ ਵਾਲਾ ਪਿੰਡ ਹੈ ਜੀ ਮੇਰਾ, ਇੱਥੇ ਅਸੀਂ ਫਸਲ ਲੈ ਕੇ ਆਉਣੇ ਹੁੰਦੇ ਆ ਮੰਡੀ 'ਚ।
ਜੀ ਜੀ
ਤੇ ਪਹਿਲਾਂ ਤਾਂ ਬਹੁਤ ਪਰੇਸ਼ਾਨ ਸੀਗਾ ਜੀ, ਕੰਮ ਕਾਫੀ ਟਾਈਮ ਦਾ ਲਟਕਿਆ ਪਿਆ ਸੀਗਾ ਇੱਥੇ।
ਜੀ ਜੀ ਜੀ
ਹੁਣ ਜਦੋਂ ਆਉਣ ਲੱਗਿਆ ਜੀ, ਇਹ ਬਿਲਕੁਲ ਵੈਸੇ ਹੀ ਪੱਟੀ ਜਾਂਦੀ ਹੈ ਜੀ, ਉੱਪਰ ਜਿਹੜਾ ਮਿਕਸਚਰ ਪਾਇਆ ਵਾ ਜੀ, ਤੇ ਬਿਲਕੁਲ ਘਟੀਆ ਮਾਲ ਪਾਇਆ ਵਾ ਜੀ, ਤੇ ਬਿਲਕੁਲ ਸਫਾਈ ਕੀਤੀ ਨਹੀਂ ਥੱਲੇ ਜੀ।
ਹੂੰ ਹਾਂ
ਮਿੱਟੀ ਦੇ ਉੱਪਰ ਵੱਟੇ ਉਵੇਂ ਵੱਟਿਆਂ ਦੇ ਉੱਪਰ ਲੁੱਕ ਪਾਈ ਜਾਂਦੇ ਆ ਜੀ।
ਬਿਲਕੁਲ।
ਹਾਂਜੀ, ਨਹੀਂ ਇਹ ਹੈ ਨਹੀਂ ਜੀ ਲੁੱਕ, ਇਹ ਤਾਂ ਕੱਲੀਆਂ ਬਰੀਕ ਯਾਨੀ ਕਿ ਮਟੀਰੀਅਲ ਹੀ ਹੈ ਜੀ, ਉੱਪਰ ਲੁੱਕ ਨਹੀਂ ਪਾਈ ਗਈ।
ਲੋ ਲੱਗਦੇ ਲੋਕ ਹੈ ਇਹ ਵੀ ਉਹ ਰੰਗ ਜਿਹਾ ਹੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਰੰਗ ਜਿਹਾ ਹੀ ਲੱਗਦਾ।
ਕੀ ਲੱਗਦਾ ਤੁਹਾਨੂੰ? ਬੜੀ ਉਮੀਦ ਹੁੰਦੀ ਹੈ ਸੜਕ ਬਣਦੀ ਹੈ, ਬੜਾ ਸ਼ੌਂਕ ਹੁੰਦਾ ਵੀ ਸਾਡੇ ਪਿੰਡ ਦੀ ਸੜਕ ਬਣੀ ਹੈ ਤੇ ਇਹੋ ਜਿਹੇ ਫਾਹਾ ਵੱਢ ਰਹੇ ਆ।
ਹਾਂਜੀ, ਇਹ ਤਾਂ ਬਣਨ ਤੋਂ ਪਹਿਲਾਂ ਹੀ ਟੁੱਟੀ ਜਾਂਦੀ ਹੈ ਜੀ, ਜਦੋਂ ਬਣੀ ਤਾਂ ਉਦੋਂ ਵੇਖੋ ਕੀ ਬਣਦਾ ਜੀ।
ਜੀ ਜੀ ਜੀ।
ਇਹ ਆ, ਇਸ ਹਿਸਾਬ ਨਾਲ ਤਾਂ ਮਹੀਨਾ ਦੋ ਵੀ ਨਹੀਂ ਕੱਢਣੇ ਜੀ ਇਹਨੇ।
ਕਿਸ ਤਰ੍ਹਾਂ ਲੱਗਦਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ
ਇਹ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਫਿਰ ਇਹ ਹੈ ਜੀ।
ਤੁਹਾਨੂੰ?
ਇਹਨਾਂ ਨੇ ਠੇਕਾ ਲਿਆ।
ਆ ਜਾਂਦੇ। ਤੁਹਾਨੂੰ ਸੀਐਮ ਸਾਹਿਬ ਵੀ ਸੁਣ ਰਹੇ ਆ, ਕੀ ਮੈਸੇਜ ਦੇਣਾ ਚਾਹੁੰਦੇ ਇਹਨਾਂ ਨੂੰ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਜੀ, ਇਹਨਾਂ ਨੇ ਠੇਕਾ ਦਿੱਤਾ ਤੇ ਇਹਨਾਂ ਤੋਂ ਸਹੀ ਤਰ੍ਹਾਂ ਕੰਮ ਲੈਣਾ ਚਾਹੀਦਾ ਜੀ, ਜਿਹੜੇ ਹਿਸਾਬ ਨਾਲ ਠੇਕਾ ਦਿੱਤਾ ਜੀ।
ਹੂੰ ਹੂੰ
ਘਟੀਆ ਮਾਲ ਪਾਈ ਜਾਂਦੇ ਜੀ, ਬਸ ਇਹੀ ਆ ਸਾਡੇ ਤੋਂ ਜੀ।
ਉਹ ਬਾਈ ਜੀ ਕਹਿੰਦੇ ਇਹਨਾਂ ਨੇ ਮੇਰੇ ਨੇ ਪਹਿਲਾਂ ਵੀ ਛਿੱਤਰ ਖਾਦੇ ਗਏ, ਵਿੱਚੋਂ ਦੀ ਛੱਡ ਹੀ ਜਾਣਾ, ਸੜਕ ਬਣਾਉਣੀ ਹੈ।
ਇਹ ਸੁਣਿਆ ਜੀ ਇਹ ਗੱਲ ਇੱਕ ਦੋ ਵਾਰੀ, ਹਾਂਜੀ, ਵੈਸੇ ਹੋ ਸਕਦਾ ਜੀ ਇਹੀ ਗੱਲ ਹੋਵੇ।
ਹਾਂ ਹਾਂ ਜੀ। ਹੂੰ ਹੂੰ ਬਾਈ ਜੀ, ਤੁਸੀਂ ਤੁਹਾਡੇ ਪਿੰਡ ਨੂੰ ਸੜਕ ਜਾਂਦੀ ਹੈ, ਕੀ ਲੱਗਦਾ ਹੁਣ ਤੁਹਾਨੂੰ ਵੀ ਕਿੰਨਾ ਕੁ ਚਿਰ ਕੱਟ ਜੂਗੀ ਸੜਕ ਇਹ?
ਇਹ ਤਾਂ ਸਾਲ 6 ਮਹੀਨੇ ਨਹੀਂ ਕੱਢਣੇ ਜੀ।
ਹਾਂ
6 ਮਹੀਨੇ ਮਸਾਂ ਕੱਢੋ ਜੀ ਇਹ।
ਹਾਂ ਹਾਂ
ਖੱਡੇ ਬਣ ਜਾਣੇ, ਇਹ ਤਾਂ ਬੁਰਾ ਹਾਲ ਹੋ ਜਾਣਾ। ਟਰੈਕਟਰ ਟਰਾਲੀਆਂ ਲੰਘਦੀਆਂ, ਕੋਈ ਮੋਟਰਸਾਈਕਲ ਤੇ ਲੰਘਦਾ, ਕੋਈ ਸਾਈਕਲ ਤੇ ਲੰਘਦਾ, ਲੰਘਣਾ ਬਹੁਤ ਔਖਾ ਹੋ ਜਾਣਾ ਜੀ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂਜੀ, ਜੋ ਹੁਣ ਮਟੀਰੀਅਲ ਬੇਕਾਰ ਹੈ ਤੇ ਆਹ ਕਾਲਾ ਤੇਲ ਹੈ ਸੜਿਆ ਜਿਹੜਾ ਆਪਾਂ ਗੱਡੀਆਂ ਚੋਂ ਕੱਢਦੇ ਹਾਂ, ਬੱਸਾਂ ਚੋਂ ਆ, ਟਰੱਕਾਂ ਚੋਂ, ਟਰੈਕਟਰਾਂ ਚੋਂ, ਉਹ ਤੇਲ ਰਲਾ ਰਲਾ ਬਜਰੀ 'ਚ ਪਾਈ ਜਾਂਦੇ ਆ ਜੀ।
ਹੂੰ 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 ਬਿਲਕੁਲ। ਹੂੰ ਹੂੰ ਆ ਲੁੱਕ ਤਾਂ ਦਿਸ ਨਹੀਂ ਰਹੀ ਕਿਤੇ।
ਨਾ ਜੀ ਨਾ, ਲੁੱਕ ਹੈ ਨਹੀਂ ਜੀ। ਇਹ ਤਾਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ। ਤੇ ਤੁਹਾਡੇ ਜਿਹੜਾ ਤੁਹਾਡੇ ਤੁਸੀਂ ਦੇਵੀਆ ਰੋਡ ਤੇ ਰਹਿਣ ਵਾਲੇ ਹੋ ਤੇ ਸੜਕ ਤੇ ਤੁਹਾਡਾ ਘਰ ਹੈ, ਉਹ ਸੜਕ ਵੀ ਨਵੀਂ ਬਣੀ ਸੀ, ਉਹ ਕਿਵੇਂ?
ਹਾਂ, ਉਹ ਵੀ ਬੇਕਾਰ ਆ ਜੀ, ਉਹ ਸਾਰੀ ਬੇਕਾਰ ਆ ਜੀ।
ਉਹ ਵੀ ਬੇਕਾਰ ਹੀ ਹੈ।
ਆਹ ਖਾਲ ਹੀ ਉਹਦਾ ਜੀ।
ਅੱਛਾ
ਆਹ ਹੁਣ ਹੀ ਖੱਡੇ ਭਰ ਕੇ ਗਏ ਜੀ ਉਹ ਨਵੇਂ।
ਅੱਛਾ, ਨਵੀਂ ਚ ਖੱਡੇ ਭਰ ਕੇ।
ਹਾਂਜੀ ਹਾਂਜੀ, ਦੁਬਾਰਾ ਜੀ, ਦੁਬਾਰਾ ਜੀ।
ਅੱਛਾ ਜੀ, ਦੁਬਾਰਾ ਭਰ ਕੇ ਗਏ।
ਹਾਂਜੀ ਹਾਂਜੀ, ਜਿੱਥੋਂ ਆਪਾਂ ਮੁੜਦੇ ਆ ਜੀ ਉਹ ਪੰਜ ਗਰਾਈ ਨੂੰ, ਉੱਥੇ ਸਾਰੇ ਹੁਣ ਇਹਨਾਂ ਨੇ ਦੁਬਾਰਾ ਲੁੱਕ ਪਾਈ ਹੋਵੇ।
ਜੀ ਜੀ।
ਉਹ ਵੀ ਤੇਲ ਹੀ ਪਾਇਆ ਉਹ ਵੀ ਸਾਰਾ ਜੀ, ਉਹ ਵੀ ਪੱਟੀ ਪਈ ਹੈ ਜੀ ਸਾਰੀ।
ਹੂੰ ਹੂੰ ਤੇ ਕਾਲਾ ਤੇਲ ਪਾ ਕੇ ਬਣਾਈ ਜਾਂਦੇ ਆ।
ਹਾਂ, ਕਾਲਾ ਤੇਲ ਪਾਉਂਦੇ ਆ ਜੀ ਵਿੱਚ।
ਹੂੰ ਤਾਂ ਤੁਸੀਂ ਦੇਖ ਸਕਦੇ ਹੋ ਕਿ ਦੇਵੀ ਵਾਲਾ ਰੋਡ ਨੂੰ ਜਾਂਦਾ ਰੋਡ ਹੈ ਇਹ, ਇੱਕ ਪਾਸੇ ਦੇਵੀ ਵਾਲਾ ਤੇ ਦੂਜੇ ਪਾਸੇ ਪੰਜ ਗਰਾਈਆਂ।
ਵੀ ਜੰਮੂ ਵੀ ਆਏ ਕਿਵੇਂ ਜੰਮ ਜੂਗੀ?
ਆਜੋ
ਮੈਂ ਇਹਨੂੰ ਦੱਸਿਆ, ਮੈਂ 18 ਸਾਲ ਬਾਹਰ ਲਾ ਕੇ ਆਇਆ, ਛੱਡ ਕੇ।
ਯਾਰ,
ਬਹਿਸ
ਮੇਰੀ ਗੱਲ ਤਾਂ ਸੁਣ ਲਓ ਬਾਈ ਜੀ।
ਗਰਮੀ ਇੰਨੀ ਹੈ। ਨਹੀਂ, ਇਹ ਕੀ ਕਹਿੰਦਾ ਲੋਕ ਹੈ, ਇਹ ਕੀ ਕਹਿੰਦਾ ਲੋਕ ਆ, ਲੋਕ
ਬਹਿਸ ਨਾ ਕਰ, ਬਹਿਸ ਨਾ ਕਰ। 18 ਸਾਲ ਲਾ ਗਿਆ, ਛੱਤ ਬੰਦੀ ਜੇ ਮੇਰਾ ਹੁੰਦੀ ਨਾਲ ਦੀ ਨਾਲ ਵਿਸ਼ੀ
ਉਹ ਸਾਈਡ ਤੇ ਮਾਲ ਪੋਲਾ ਪਿਆ
ਨਹੀਂ, ਇਹ ਹੱਥਾਂ ਦੇ ਚਿੰਬੜਦੀ ਨਹੀਂ ਪਈ ਲੋਕ ਤੇਰੀ, ਇਹ ਹੱਥਾਂ ਤੇ ਚਿੰਬੜਦੀ ਨਹੀਂ
ਤੁਰੀ ਜਾਂਦੀ ਹੈ ਜੇ ਲੁੱਕ ਹੋਵੇ ਤਾਂ।
ਜੇ ਇਹ ਲੱਕਣ ਚੁੰਬਣ ਇੱਥੇ ਪੈਰ ਨੰਬਰ ਕੇ ਪੱਟੂਗਾ
ਨਹੀਂ ਨਹੀਂ, ਪੱਟੂ
ਯਾਰ, ਤਾਂ ਵਿੱਚ ਵਿੱਚ ਹੈ ਤਾਂ ਇਹ ਤਾਂ ਤੂੰ ਸਿਮ ਆ ਤਾਂ ਤੂੰ
ਤੇ ਆ ਵਿੱਚ ਹੀ ਬੱਚਾ ਹੁਣ ਸਾਈਡ ਤੇ
ਇੰਨੀਆਂ ਦੇ ਵਿੱਚ
ਬੱਚੀ ਨੂੰ ਛੱਡੇ ਤਾਂ ਵੀ ਨਹੀਂ ਹਿੱਲਣੀ ਇਹ।
ਆ ਕਿਹੜਾ ਧੁੱਪ ਹੋਇਆ
ਇੱਥੇ ਰੂਲਰ
ਉਹ ਸਾਈਡ ਤੇ ਨਹੀਂ ਜਾਂਦੇ ਰੂਲਰ ਜਮਾ ਸਾਈਡ ਤੇ ਨਹੀਂ ਆ,
ਪਿਆ, ਕਿਹੜਾ ਬੱਜਰੀ ਤੋਂ ਉਵੇਂ ਦਿਸੀ ਜਾਂਦੀ ਆ।
ਜਾਂਦਾ ਕਿਉਂ ਨਹੀਂ ਯਾਰ?
ਦੁਬਾਰਾ ਮਾਲ ਜਿਹੜਾ ਦੁਬਾਰਾ ਮਾਲ ਬਣਾ ਟਿਕਾ ਕੇ ਫੇਰ ਜੰਮਣਾ ਨੇ।
ਦਿਸਣੀ ਨਹੀਂ ਚਾਹੀਦੀ ਗੀ
ਹਾਏ ਦੁਬਾਰਾ ਇੱਥੇ ਕਈ ਹੋਰ ਮਾਲ ਬਣਾ।
ਤੁਸੀਂ ਆਹ ਵੇਖੋ ਬਾਈ, ਬਾਈ ਮਾੜਾ ਪੈਰ ਨਾਲ ਹਿਲਾਇਆ ਇੱਕ ਮਿੰਟ,
ਬੱਜਰੀ ਨਹੀਂ ਦਿਸਣੀ ਚਾਹੀਦੀ ਗੀ। ਸਹੀ ਤਰ੍ਹਾਂ ਹੋਵੇ,
ਇਹਨੂੰ ਹਲਾਈ ਚਾਚਾ, ਪੈਰ ਮਾਰ।
ਮਾੜਾ ਪੈਰ ਮਾਰੇ ਤੇ ਮਾਰੇ ਪੈਰ ਮਾੜਾ ਆਹ ਦੇਖੋ ਲਾ
ਜੇ ਸਹੀ ਹੋਵੇ ਨਾ ਤੇ ਬੱਜਰੀ ਦਿਸਣੀ।
ਸਾਈਡ ਤੇ ਤਾਂ ਹਿੱਲਣੀ, ਇੱਥੇ ਪੈਰ ਮਾਰੋ ਇੱਥੇ ਨਹੀਂ ਹਿੱਲਦਾ ਗਾ।
ਯਾਰ, ਇਹਦਾ ਵਿਚਾਲੇ
ਇੱਥੇ ਕੀ ਆ?
ਇਹ ਚੱਲ ਗਿਆ ਰੂਲਰ ਚੱਲਿਆ ਉਹ ਰੋਲਰ।
ਵਿਚਾਲੇ ਦਾ ਜੈਕ ਵੱਜਿਆ ਯਾਰ।
ਮੇਰੀ ਤਾਂ ਗੱਲ ਸੁਣੋ, ਤੁਸੀਂ ਆਪ ਸਿਆਣੇ ਆ ਜੀ, ਪੜ੍ਹੇ ਲਿਖੇ ਬੰਦੇ ਆ।
ਹਾਂ
ਇਹ ਤੁਸੀਂ ਐਂ ਦੇਖੋ, ਜਿਹੜਾ ਸਾਈਡ ਤੇ ਰੂਲਰ ਨਹੀਂ ਚੱਲਿਆ, ਆਹ ਸਾਈਡ ਪੋਲੀ ਪਈ ਆ, ਰੂਲਰ ਚੱਲਦਾ ਤੂੰ ਨਹੀਂ ਡਿੱਗਦਾ।
ਨਹੀਂ, ਇਹਦੇ ਤੂੰ ਲੁੱਕ ਲੁੱਕ ਕਹਿੰਦਾ, ਲੁੱਕ ਆ ਇਹਦੇ ਚ।
ਕਰੀ
ਉਹ ਲੋਕਾਂ ਨੂੰ ਭਰਾਵਾ ਦਾ ਪੋਲਾ ਮਾਲ ਰਹਿ ਜਾਂਦਾ ਨਾ, ਉਹ ਹਿੱਲਣਾ ਹੀ ਹਿੱਲਣਾ।
ਆਹ ਲੁੱਕ ਆ, ਉਹ ਪੋਲਾ ਕਿਉਂ ਮਾਲਾ? ਲੁੱਕ ਤੇ ਲੁੱਕ ਹੀ ਵਿਖਾ ਦੇ ਤੂੰ ਇਹਦੇ ਚ। ਕਾਲਾ ਤੇਲ ਆ ਇਹਦੇ ਚ।
ਲੱਪੜ ਤੇ ਹੱਥ ਨਾਲ ਲਿਬੜਨ ਸਾਡੇ।
ਕਾਲਾ ਤੇਲ ਦੱਸਦਾ ਨਹੀਂ ਹੁੰਦਾ ਵੀ ਕਾਲਾ ਤੇਲ ਆ ਇਹਦੇ ਚ।
ਉਹ ਕੈਮਰਾ ਕਿੱਥੇ ਤੇਰਾ?
ਆਹ ਦੇਖ ਵੀ ਲੁੱਕ ਦਾ ਪਤਾ ਨਹੀਂ ਲੱਗਦਾ ਗਾ ਆਪਾਂ ਨੂੰ। ਆਹ ਦੇਖ।
ਚਲੋ ਕਰ ਲਓ ਜੀ।
ਆ ਲੁੱਕ ਦਾ ਵੇਖੋ, ਮਹਿਕ ਹੁੰਦਾ ਜੀ, ਕਾਲੇ ਤੇਲ ਦਾ ਹੁੰਦਾ।
ਕਾਲੇ ਤੇਲ ਦਾ ਮੁਸ਼ਕ ਆਈ।
ਹਾਂ, ਕਾਲਾ ਤੇਲ ਆ ਜੀ ਇਹਦੇ ਸਾਰੇ ਚ।
ਤੁਹਾਨੂੰ ਕਾਹਦਾ ਮੁਸ਼ਕ ਆ ਰਿਹਾ?
ਕਾਲਾ ਤੇਲ ਜਿਹੜੀ ਆ ਜਿਹੜਾ ਸੀਐਲ ਛੜਿਆ ਹੁੰਦਾ ਜੀ, ਉਹਦਾ ਹੀ ਇਹ ਲਿਆ ਲਿਆ ਵਿੱਚ ਪਾਈ ਜਾਂਦੇ ਆ।
ਉਹ ਛੋਟਾ ਪਾਇਆ ਲੋਕ ਕਿੱਥੇ ਸੜਕ ਇਹੋ ਜਿਹੀਆਂ।
ਇਹ ਲੁੱਕ ਕਿੱਥੇ ਪਾਉਂਦੇ ਆ ਜੀ?
ਸਾਡੇ ਨਾਲ ਮੈਂਬਰ ਜੁੜੇ ਆ ਦੇਵੀ ਵਾਲੇ ਦੇ, ਜਿਹੜੀ ਸੜਕ ਬਣ ਰਹੀ ਹੈ ਤਾਂ ਉਸ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ? ਬਾਈ ਜੀ, ਕਿਵੇਂ ਦੇਖਦੇ ਹੋ ਸੜਕ ਜਿਹੜੀ ਬਣ ਰਹੀ ਹੈ?
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਆਪਣੇ ਕਈ ਸਾਲਾਂ ਤੋਂ ਸੜਕ ਖਰਾਬ ਸੀਗੀ, ਬੜੀ ਮੁਸ਼ਕਲ ਨਾਲ, ਬੜੀ ਮਸ਼ੱਕਤ ਨਾਲ ਹੁਣ ਬਣਨ ਲੱਗੀ ਹੈ ਜੀ।
ਹੂੰ ਹੂੰ
ਪਰ ਜਿਸ ਤਰੀਕੇ ਨਾਲ ਬਣਨੀ ਚਾਹੀਦੀ, ਉਸ ਤਰੀਕੇ ਨਾਲ ਬਣ ਨਹੀਂ ਰਹੀ ਜੀ।
ਜੀ ਜੀ।
ਨਾ ਤਾਂ ਇਹਦੇ ਉੱਤੇ ਗਟਕਾ ਪਾਇਆ ਜਾਂਦਾ ਜੀ, ਮਿੱਟੀ ਉਸ ਤਰ੍ਹਾਂ ਪਈ ਹੈ ਜੀ ਉੱਤੇ ਜੀ।
ਹੂੰ
ਤੇ ਬਾਕੀ ਜਿਹੜੇ ਆਪਣੇ ਠੇਕੇਦਾਰ ਹੈ ਜੀ, ਉਹ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰ ਰਹੇ।
ਹੂੰ
ਜਦੋਂ ਉਹਨਾਂ ਦੇ ਇੰਟਰਵਿਊ ਲੈਣ ਵਾਸਤੇ, ਜਦੋਂ ਪੁੱਛਣ ਵਾਸਤੇ ਆਏ, ਉਹ ਸਾਡੇ ਤੋਂ ਦੂਰੀ ਬਣਾ ਕੇ ਭੱਜ ਗਏ ਜੀ।
ਬਿਲਕੁਲ ਭੱਜਦੇ ਦਿਸੇ ਹੈਗਾ।
ਆ ਭੱਜਦੇ ਸਾਨੂੰ ਦਿਸੇ ਹੈ ਜੀ।
ਹੂੰ
ਤੇ ਪਤਾ ਨਹੀਂ ਉਹਦੇ ਵਿੱਚ ਲੁੱਕ ਦੇ ਵਿੱਚ ਕੀ ਕਾਲਾ ਤੇਲ ਮਿਲਾਈ ਜਾਂਦੇ, ਪਤਾ ਨਹੀਂ ਕੀ ਚੀਜ਼ ਮਿਲਾਉਂਦੇ ਆ ਜੀ।
ਕਾਲਾ ਤੇਲ
ਹੂੰ
ਤੇ ਸਾਨੂੰ ਇਹੀ ਸੀਗੀ ਆਸ ਉਮੀਦ ਹੁੰਦੀ ਹੈ ਵੀ ਚੱਲ ਸੜਕ ਬਣੂਗੀ, ਸਾਡੇ ਆਵਾਜਾਈ ਦੇ ਸਾਧਨ ਵਧੀਆ ਤਰੀਕੇ ਨਾਲ ਲੰਘ ਜਾਣਗੇ, ਟੁੱਟ ਭੱਜ ਨਾ ਹੋਊਗੀ ਜੀ।
ਉਹ
ਹੂੰ
ਤੇ ਪਰ ਠੇਕੇਦਾਰ ਸਾਡੇ ਕੋਲੋਂ ਭੱਜ ਗਿਆ। ਸਾਨੂੰ ਸੀਐਮ ਮਾਨ ਸਾਹਿਬ ਨੂੰ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਵੀ ਚੰਗੀ ਤਰ੍ਹਾਂ ਜਿਹੜੇ ਨਹੀਂ ਕੰਮ ਕਰਦੇ ਜੀ। ਸਿੰਪਲ ਡਲਿਆਂ ਦੇ ਉੱਤੇ ਮਿੱਟੀ ਪਾ ਕੇ ਉਸੇ ਤਰ੍ਹਾਂ ਹੀ ਬਜਰੀ ਪਾਈ ਜਾਂਦੇ, ਕੋਈ ਸਾਫ ਸਫਾਈ ਕੁਛ ਨਹੀਂ ਜੀ ਇਹਨਾਂ ਦਾ ਜੀ।
ਹੂੰ ਕਿਹੜੇ ਪਿੰਡ ਦੇ ਮੈਂਬਰ ਤੁਸੀਂ?
ਮੇਰਾ ਪਿੰਡ ਦੇਵੀ ਵਾਲਾ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਕੀ ਲੱਗਦਾ ਫਿਰ ਇਹੋ ਜਿਹੇ ਕਹਿੰਦੇ ਆ ਚਿਮਨ ਲਾਲ ਆ ਜਿਹੜਾ ਹੈਗਾ, ਜਿਹੜਾ ਠੇਕੇਦਾਰ ਹੈ, ਤੇ ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਜੀ ਜੀ ਸਰ, ਪੂਰੀ ਕਾਰਵਾਈ ਹੋਣੀ ਚਾਹੀਦੀ ਹੈ ਠੇਕੇਦਾਰ ਸਾਹਿਬ ਉੱਤੇ ਜੀ।
ਦੇਖੋ ਜੀ ਕਿੰਨੀ ਉਵੇਂ ਪਾਈ ਜਾਂਦੇ ਬਜਰੀ ਇਹ, ਘਾਹ ਫੂਸ ਉਵੇਂ ਸਾਰਾ ਕੁਛ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।
ਇਹ ਕਿਹੜਾ ਸਫਾਈ ਕਰਦੇ ਆ ਇਹ?
ਹੂੰ ਹੂੰ
ਤੇ ਇਹਨੇ ਤਾਂ ਸੜਕ ਨੇ 6 ਮਹੀਨੇ ਨਹੀਂ ਕਰਨ ਦੇਣੀ ਇਹ ਸੜਕ ਨੇ ਤਾਂ।
ਮਿੱਟੀ ਦੇ ਉੱਤੇ ਲੁੱਕ ਪਾਈ ਹੈ
ਹਾਂ, ਮਿੱਟੀ ਦੇ ਉੱਤੇ ਲੁੱਕ, ਲੁੱਕ ਵੀ ਨਹੀਂ ਜੀ, ਕਾਲਾ ਤੇਲ ਹੀ ਆ।
ਤੇ ਇਹ ਤੁਸੀਂ ਮਿੱਟੀ ਦੇ ਉੱਤੇ ਹੀ ਲੁੱਕ ਪਾਈ ਜਾਂਦੇ ਹੋ, ਲੁੱਕ ਵੀ ਹੈ ਨਹੀਂ, ਕਹਿੰਦੇ ਲੁੱਕ ਵੀ ਨਹੀਂ, ਕਾਲਾ ਤੇਲ ਹੈ ਇਹ।
ਨਹੀਂ, ਮੈਂ ਕੌਣ ਕਹਿੰਦੇ ਕਾਲਾ ਤੇਲ ਆ?
ਆਹ ਕਾਲਾ
ਦਿਸੀ ਜਾਂਦਾ, ਆ ਜਾਓ, ਆ ਵੇਖੋ, ਆ ਵੇਖੋ, ਮਾਰੀ ਕਰੀ ਸ਼ਾਟ ਉਧਰ, ਉਧਰ ਕਰੀ ਸ਼ਾਟ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਉਹ ਲੁੱਕ ਮੱਚੀ ਹੈ ਬਾਊ ਜੀ, ਇਹ ਤੇ ਉੱਥੇ ਲੈ ਕੇ ਨਾ ਦੁਬਾਰਾ ਮਾਲ ਪੈਣਾ।
ਆ ਕਰੀ
ਹਾਂ, ਆ ਵੇਖੋ, ਆ ਵੇਖੋ,
ਆਹ ਵੇਖ ਤਾਂ ਸਹੀ। ਉਹ ਯਾਰ ਐ ਥੋੜੋ ਪੈਂਦੇ ਹੁੰਦੇ।
ਉਹ ਬਾਊ ਜੀ, ਲੁੱਕ ਮੱਚੀ ਵੀ ਹੈ ਇਹ।
ਉਹ ਭਰਾਵਾ, ਅਸੀਂ ਗੱਲ ਸੁਣ ਮੇਰੀ, ਸੜਕ ਬਣਦੀ ਆ, ਇਹਦੇ ਤੇ ਬਜਰੀ ਪੈਣੀ ਸੀ ਬਰੀਕ ਪਹਿਲਾਂ ਲੁੱਕ ਪਾ ਕੇ ਸਫਾਈ ਕਰਕੇ।
ਮੇਰੀ ਗੱਲ ਉਹ ਮੇਰੀ ਗੱਲ ਸੁਣ। ਅੱਛਾ,
ਹਾਂ,
ਮਿੱਟੀ ਦੇ ਉੱਤੇ ਉੱਤੇ ਹੈਂ
ਕਿਹੜੇ ਮਹਿਕਮੇ ਕੰਮ ਕਰਦੇ ਜੀ ਕਿ ਤੁਸੀਂ
ਕੌਣ? ਅਸੀਂ ਇਹੀ ਕੰਮ ਕਰਦੇ ਆ।
ਕਰਦੇ ਨਾ?
ਹਾਂ ਹਾਂ, ਉਹ ਐ ਥੋੜੋ ਹੁੰਦਾ
ਜਦੋਂ ਪੀਸੀ ਪੈਂਦੀ ਆ ਲਾਈਟ ਕੋਲ, ਉਦੋਂ ਹੁੰਦਾ ਉਹ ਚੀਜ਼ ਦਾ।
ਤੇ ਭਾਈ ਲੁੱਕ ਵਿਛਾਈ ਤਾਂ ਜਾਂਦੇ ਹੋ।
ਕਾਲਾ ਤਾਂ ਮੱਚਿਆ ਮਾਲ ਤੁਹਾਨੂੰ ਕਹਿੰਦੇ ਦੁਬਾਰਾ ਮਾਲ ਪਾਉਣਾ, ਇਹ ਦੁਬਾਰਾ ਮਾਲ ਪਊਗਾ।
ਹਾਂ,
ਉਹ ਤਾਂ ਸਹੀ ਚੱਜ ਨਾਲ
ਨਹੀਂ, ਜਦੋਂ ਥੱਲਿਓਂ ਦਾ ਜੈਕ ਹੀ ਨਹੀਂ ਵੱਜਿਆ ਹੈਗਾ, ਉਧਰਲਾ ਮਾਲ ਤੁਹਾਡਾ ਭਾਵੇਂ ਤੁਸੀਂ ਚੰਗਾ ਵੀ ਪਾ ਦਿਓ।
ਥੱਲੇ ਤੇ ਲੁੱਕ ਪੈਂਦੀ ਹੈ, ਲੁੱਕ ਪਾ ਕੇ ਨਾ ਸਫਾਈ
ਨਹੀਂ, ਆਪਾਂ ਅੱਜ ਲੁੱਕ ਪਾਉਣੇ ਆ ਜੀ,
ਹਾਂ ਹਾਂ
ਹੋ ਕੇ ਫੇਰ ਦੂਜਾ ਉੱਤੇ ਪੈਂਦੀ ਹੈ ਲੁੱਕ, ਬੱਜਰੀ
ਹਜੇ ਮੂਹਰੇ ਮੂਹਰੇ ਸਾਰੀ ਸਫਾਈ ਹੋਣੀ ਆ। ਇਹ ਕਿਹੜਾ ਮੋਟੀ ਸਫਾਈ ਆਪਣੀ।
ਭਾਈ ਜੀ,
ਬਰੀਕ ਪਾਉਂਦੇ ਆ।
ਹਾਂਜੀ,
ਤੁਸੀਂ ਮਿੱਟੀ ਦੇ ਉੱਤੇ ਬਜਰੀ ਵਿਛਾ ਦੇ, ਉੱਤੋਂ ਤੁਸੀਂ ਜਿੰਨਾ ਮਰਜ਼ੀ ਚੰਗਾ ਕਰ ਦਿਓ, ਥੱਲੇ ਦੇ ਪੈਰ ਹੀ ਨਹੀਂ ਵੱਜੇ ਜਦੋਂ ਉਹ ਪਾਇਆ ਤਾਂ ਪਿਆ।
ਅੱਜ ਕਿਹੜਾ ਮਾਲ ਪਾ ਰਹੇ ਹਾਂ ਆਪਾਂ? ਇਹ ਤਾਂ ਸਾਈਡ ਤੇ ਪਹਿਲਾਂ ਪਿਆ ਵਾ, ਜਿਹੜੀ ਸਾਈਡ ਸਫਾਈ ਕਰੀ ਨੇ ਆ, ਉਹਦਾ ਸਫਾਈ ਕਰਕੇ ਪੈਣਾ ਨਾ।
ਹਾਂ, ਉਹ ਬਾਈ ਜੀ ਜਿਹਦਾ ਪਾਇਆ ਉਸੇ ਦੀ ਗੱਲ ਕਰਨਾ।
ਨਹੀਂ ਜੋ ਬੁਰਸ਼ ਮਾਰੀ ਜਾਂਦੇ ਆ,
ਹਾਂ
ਤੇ ਸਾਰਾ ਕੁਝ ਬਾਹਰ ਬੋਰਸ ਜਾ ਕੇ ਬੋਰਸ ਚੱਲੀ ਜਾਂਦਾ ਨਾ, ਬੋਰਸ ਚੱਲੀ ਜਾਂਦਾ ਆਪਣਾ।
ਆਈ ਪਈ ਆ ਮਿੱਟੀ ਆ, ਤੁਸੀਂ ਮਿੱਟੀ ਦੇ ਉੱਤੇ ਪਾ ਦੇਣੀ ਆ ਇਹ।
ਹਾਂ
ਉਹ ਜਾ ਕੇ ਅੱਗੇ ਵੇਖੋ, ਬੋਰਸ ਵੀ ਚੱਲੀ ਜਾਂਦਾ, ਸਾਰਾ ਕੁਝ ਚੱਲੀ ਜਾਂਦਾ।
ਅੱਗੇ ਹੀ ਵੇਖੀ ਜਾਂਦੇ ਅਸੀਂ, ਵੇਖ।
ਯਾਰ, ਲੋਕਾਂ ਤੋਂ ਪਾਈ ਆ, ਕਿੰਨੇ ਦਿਨ ਹੋ ਗਏ ਬਣੀ ਨੂੰ ਇਹਨੂੰ?
ਹਾਂ,
ਇਹਨਾਂ ਨੂੰ 4 ਦਿਨ ਹੋ ਗਏ ਜੀ।
ਚਾਰਾਂ ਦਿਨਾਂ 'ਚ ਜੰਮਣੀ ਨਹੀਂ ਚਾਹੀਦੀ ਇਹ।
ਨਹੀਂ ਜੰਮਣ ਚਾਹੀਦੀ, ਮੱਚਿਆ ਹੀ ਮਾਲ ਇਹ।
ਠੇਕੇਦਾਰ ਨਾਂ ਕੀ ਤੁਹਾਡੇ ਦਾ?
ਚਿਮਨ ਲਾਲ ਜੀ ਉਹਨਾਂ ਦਾ।
ਚਮਨ ਲਾਲ।
ਹਾਂਜੀ, ਇਹ ਜੈਤੋ ਦੇ ਜੀ।
ਕਿੱਥੋਂ ਦਾ? ਜੈਤੋ ਦਾ।
ਹਾਂਜੀ, ਨੰਬਰ ਹੈ ਨਹੀਂ ਮੇਰੇ ਕੋਲ, ਉਹਦੇ ਕੋਲ ਹੈ ਜੀ, ਦੇਖੋ ਜਿਹੜਾ ਮੁਨਸ਼ੀ ਸਾਡਾ, ਉਹਨਾਂ ਕੋਲ ਨੰਬਰ।
ਨੰਬਰ ਕੀ ਹੈ ਉਹਨਾਂ ਦਾ? ਕਿਹਦੇ ਕੋਲ ਹੈ? ਹਾਂ ਜੀ।
ਹੋਰ ਬਾਬੂ ਜੀ, ਕੀ ਹਾਲ ਹੈ ਜੀ?
ਚਿਮਨ ਲਾਲ ਠੇਕੇਦਾਰ ਦੱਸਦੇ ਜੈਤੋ ਦਾ ਜੀ। ਇਹ ਇਹੀ ਇਸ ਪਹਿਲਾਂ ਇਸੇ ਦਾ ਮਨੀਮ ਆ ਉਹ ਜਿਹੜੀ ਗੱਲ ਕਰ
ਇਸੇ ਦਾ ਜੀ।
ਕੀ ਤੁਹਾਡੇ ਸਾਹਮਣੇ ਵੀ ਇਹ ਅਕਲ ਕੱਢਦੇ ਪਏ ਆ, ਕਹਿੰਦੇ ਜੀ ਇਹ ਜੇ ਕੰਮ ਕਰਨਾ ਹੈ।
ਇਸ
ਕਹਿੰਦੇ ਥੱਲਿਓਂ ਹਜੇ ਅਸੀਂ ਦੁਬਾਰਾ ਪਾਉਣੀ ਆ, ਤੇ ਉਹ ਥੱਲੇ ਦਾ ਜੈਕ ਹੀ ਨਹੀਂ ਬਚਿਆ ਤੇ ਉੱਤੇ ਕੀ ਕਰੂਗੀ ਇਹ?
ਨਹੀਂ ਜੀ, ਅਸੀਂ ਆਮ ਵੇਹਣੇ ਆ, ਪਿੰਡਾਂ ਜਾਂਦੇ ਆ, ਲੁੱਕ ਜਦੋਂ ਪਾਉਂਦੇ ਆ, ਬਜਰੀ ਪਾਉਂਦੇ ਆ, ਪਹਿਲਾਂ ਵੱਟਿਆਂ ਦੇ ਉੱਤੇ ਬਰੀਕ ਮਾਲ ਪੈਂਦਾ, ਲੁੱਕ ਪੈਂਦੀ ਆ ਪਹਿਲਾਂ, ਫੇਰ ਉੱਤੇ ਬਜਰੀ ਪਾਉਂਦੇ ਬਰੀਕ, ਸਾਰੇ ਛਾੜਾ ਛਾੜਾ ਦਿੰਦੇ ਆ ਉੱਤੇ ਇਹਦੇ।
ਠੀਕ ਹੈ, ਬਿਲਕੁਲ। ਗਤਕਾ ਵੀ ਪੈਂਦਾ, ਗਤਕਾ ਵੀ ਪੈਂਦਾ। ਹੂੰ ਹੂੰ
ਇਹਨਾਂ ਨੇ ਆਹ ਚੱਕ ਕੇ ਮਿੱਟੀ ਤੇ ਉਵੇਂ ਬਜਰੀ ਪਾਈ ਜਾਂਦੇ ਆ, ਉਹ ਵੀ ਤੇਲ ਆ ਵਿੱਚ, ਕਾਲਾ ਤੇਲ ਆ ਜੀ, ਬਜਰੀ ਨਹੀਂ ਗਈ ਇਹ।
ਹੂੰ। ਬਾਈ ਜੀ, ਬਾਈ ਲੁੱਕ ਤਾਂ ਸਾਨੂੰ ਵਿਖਾ ਦਿਓ ਕਿੱਥੇ ਯਾਰ। ਤੁਸੀਂ ਕਹਿੰਦੇ ਲੁੱਕ ਮਾੜਾ ਵਿਖਾ ਦਿਓ ਯਾਰ।
ਉਹ
ਲੁੱਕ ਜਦੋਂ ਆਪਾਂ ਪਾਉਂਦੇ ਆ, ਮੇਰੀ ਗੱਲ ਸੁਣ ਲਓ, ਜਦੋਂ ਆਪਾਂ ਲੁੱਕ ਪਾਉਂਦੇ ਆ, ਹੱਥਾਂ ਨੂੰ ਚੰਬੜ ਜਾਂਦੀ ਆ।
ਮੇਰੀ ਗੱਲ ਸੁਣੋ ਜੀ, ਜਦੋਂ ਮੰਨ ਕੇ ਅਸੀਂ
ਆ ਕੀ ਗੱਲ ਹੈ? ਇੱਕ ਅਜੇ 5 ਦਿਨ ਤਾਂ ਹੋਏ ਨਹੀਂ ਤੇ ਕਿੱਥੋਂ ਸਾਲ 6 ਮਹੀਨੇ ਕਿੱਥੋਂ ਖੜੂਗੀ ਇਹ?
ਓਏ ਆ ਬਾਈ ਜੀ,
ਤੂੰ ਬਹਿਸ ਕਿਉਂ ਕਰਦਾ ਫਿਰ?
ਬਹਿਸ ਨਹੀਂ, ਮੈਂ ਤੁਹਾਨੂੰ ਦੁਬਾਰੇ ਪਾਉਣਾ ਹੈ ਮਾਲ,
ਹਾਂ, ਦੁਬਾਰੇ ਜੋ ਕੀ ਪਤਾ ਕਦੋਂ ਪਾਏਗਾ, ਛੱਡ ਕੇ ਉੱਠ ਕੇ ਮੁੜ ਕੇ ਦੁਬਾਰੇ।
ਤੇਰੇ ਮਾਲ ਪੈਣਾ ਅੱਜ ਪਲਾਟ ਕਰਾਓ
ਉਹ ਜਾ ਯਾਰ, ਤੂੰ ਸਭ ਬਹਿਸ ਨਹੀਂ ਕਰੀਦੀ ਹੁੰਦੀ।
ਚੱਲ ਚੱਲ ਚੱਲ, ਇਹ ਮਾਲ ਮੱਚਿਆ, ਉਹ ਲੁੱਕ ਤਾਂ ਵਿਖਾ ਦਿਓ ਕਿੱਥੇ ਆ।
ਜੇ ਸਹੀ ਕੰਮ ਹੋਵੇ ਤਾਂ ਅਸੀਂ ਕਹਿ ਦਈਏ ਤੈਨੂੰ ਵੀ ਸਹੀ ਆ।
ਤੇ ਜੋ ਮਾਚੀ ਗਈ ਲੋਕ
ਨਹੀਂ, ਹੋਰ ਕਿਤੇ ਵਿਖਾ ਦਿਓ
ਤੇ ਫਿਰ ਤੂੰ
ਹੋਰ ਪਿੱਛੇ ਜਾ ਇੱਥੇ ਮਰਜੀ।
ਕਿੱਥੇ ਵਿਖਾਓ, ਆ ਜਾਓ, ਸਾਨੂੰ ਹੱਥਾਂ ਲੱਗੀ ਲੁੱਕ ਵਿਖਾ ਦਿਓ ਕਿੱਥੇ।
ਕਿਉਂ ਕਰਦਾ?
ਸਰਪੰਚ ਕੇਵਲ ਸਿੰਘ ਬਰਾੜ ਸਾਡੇ ਨਾਲ ਜੁੜੇ ਆ, ਪੰਜ ਗਰਾਈਂ ਦੇ ਸਰਪੰਚ ਨੇ, ਤੇ ਇਹਨਾਂ ਦੇ ਅੱਗੋਂ ਦੀ ਰੋਡ ਬਣ ਰਿਹਾ, ਇਹ ਰੋਡ ਜਾ ਰਿਹਾ ਦੇਵੀ ਵਾਲੇ ਨੂੰ। ਤਾਂ ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ, ਰੋਡ ਕੀ ਸਹੀ ਬਣ ਰਿਹਾ ਇਹ?
ਹਾਂਜੀ ਹਾਂ, ਵੈਸੇ ਬਣਿਆ ਤਾਂ ਠੀਕ ਲੱਗ, ਦੇਖਣ 'ਚ ਤਾਂ ਠੀਕ ਲੱਗਦਾ।
ਹਾਂਜੀ ਹਾਂਜੀ।
ਬਾਕੀ ਇਉਂ ਆ ਵੀ ਇਹ ਮੰਡੀ ਬੋਰਡ ਦੇ ਅਫਸਰਾਂ ਨੂੰ ਬੁਲਾ ਕੇ ਤੇ ਅਸੀਂ ਮਾੜਾ ਜਿਹਾ, ਜੇ ਤੁਸੀਂ ਕਿ ਤਾਂ ਲੱਗਦਾ ਆਪਾਂ ਨੂੰ ਦੇਖਣ 'ਚ ਦੇ ਵਿੱਚ, ਤਾਂ ਆਪਾਂ ਚੈੱਕ ਕਰਵਾ ਲਾਂਗੇ।
ਸਰਪੰਚ ਸਾਹਿਬ, ਤੁਸੀਂ ਵੇਖੋ, ਪੈਰ ਮਾਰੇ ਮਾੜੇ ਉੱਥੇ, ਮਾੜਾ ਲਾਇਓ ਕੈਮਰਾ, ਦੇਖਿਓ ਤੁਸੀਂ, ਆਹ ਵੇਖੋ ਤੁਸੀਂ ਕੀ ਲੁੱਕ ਐਂ ਕਰਕੇ ਲੁੱਕ ਜਿਹੜੀ ਹੈਗੀ ਉਹ ਹੋ ਜੂਗੀ ਐਂ, ਜਿਵੇਂ ਦੇਖੋ ਦੱਸੀ ਹੋਈ ਜਾਂਦੀ।
ਬਿਲਕੁਲ, ਹਾਂ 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 ਹਾਂ, ਬਿਲਕੁਲ। ਨਾ, ਪਕੜ ਕਰਨੀ ਚਾਹੀਦੀ ਇਹਨੂੰ।
ਹਾਂ, ਪਕੜ ਕਰਨੀ ਚਾਹੀਦੀ ਆ ਨਾ।
ਬਿਲਕੁਲ ਬਿਲਕੁਲ। ਨਹੀਂ ਇਹ ਨਹੀਂ ਆਪਾਂ ਬਿਲਕੁਲ ਨਹੀਂ, ਐਕਸੀਅਨ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗੇ ਆਪਾਂ, ਲਿਆ ਕੇ ਤੇ ਰੋਡ ਕਰਾਉਣੇ ਆ ਚੈੱਕ।
ਕੀ ਲੱਗਦਾ? ਹਾਂਜੀ, ਆਹ ਵਿਚਾਲੇ ਵੇਖ ਲਓ। ਹਾਂ ਹਾਂਜੀ ਹਾਂਜੀ ਹਾਂਜੀ।
ਜੀ ਜੀ, ਜ਼ਰੂਰ।
ਆਏ ਭੱਜ ਗਿਆ ਮਨੀਮ।
ਅੱਛਾ, ਆਇਆ।
ਤੇ ਮਨੀਮ, ਅੱਛਾ ਮਨੀਮ ਅਸੀਂ ਸੀਗਾ, ਉਹਨੇ ਗੱਲ ਕਰਦੇ, ਹੁਣ ਤੁਸੀਂ ਗੱਲ ਕਰਦੇ ਪਏ ਹੋ ਹਨਾ, ਤੁਸੀਂ ਬੇਬਾਕ ਹੋ ਕੇ ਗੱਲਬਾਤ ਕਰਦੇ ਪਏ ਹੋ, ਹੁਣ ਤੁਸੀਂ ਦੌੜੋਗੇ ਤਾਂ ਫਿਰ ਲੱਗੂਗਾ ਵੀ ਕਿਤੇ ਨਾ ਕੋਈ ਗੱਲਬਾਤ ਹੈਗੀ ਆ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ।
ਮਨੀਮ ਦੌੜ ਗਿਆ ਜੀ ਐਂ ਕਰਕੇ ਪੰਜ ਗਰਾਈਂ ਨੂੰ ਉਧਰ ਨੂੰ ਭੱਜ ਗਿਆ ਉਹ, ਇੰਨੀ ਦੂਰ, ਇੰਨਾ ਮੋਟਾ ਬੰਦਾ ਭੱਜ ਨਹੀਂ ਸਕਦਾ, ਪਤਾ ਨਹੀਂ ਕਿਵੇਂ ਭੱਜ ਗਿਆ ਉਹ।
ਦੇਖੋ, ਜੇ ਕੋਈ ਸਵਾਲ, ਬਿਲਕੁਲ ਬਿਲਕੁਲ, ਨਹੀਂ ਜੀ, ਸਹੀ ਗੱਲ ਆ, ਸਵਾਲ ਕਰਦਾ ਉਹਦਾ ਜਵਾਬ ਤਾਂ ਦੇਣਾ ਹੀ ਬਣਦਾ ਕਿਸੇ ਵੀ ਆ।
ਹਾਂ ਹਾਂ ਹਾਂ
ਤੁਸੀਂ ਅਸੀਂ ਆਪਾਂ ਵੀ ਤਾਂ ਤੁਸੀਂ ਆ ਜ਼ਿਕਰ ਕੀਤਾ ਤੇ ਆਪਾਂ ਮੰਡੀ ਬੋਰਡ ਦੇ ਅਫਸਰਾਂ ਦੇ ਧਿਆਨ ਦੇ ਵਿੱਚ ਐਕਸੀਅਨ ਸਾਹਿਬ ਦੇ ਮੈਂ ਵੀ ਲੈ ਕੇ ਆਉਂਗਾ ਤੇ ਉਹਨਾਂ ਨੂੰ ਮੌਕੇ ਤੇ ਸੱਦ ਕੇ ਤੇ ਆਪਾਂ ਦਿਖਾਵਾਂਗੇ, ਜੇ ਕੋਈ ਤੇ ਤਰੁੱਟੀ ਹੋਈ ਤਾਂ ਉਹਨਾਂ ਤੋਂ ਪੂਰੀ ਕਰਵਾਵਾਂਗੇ।
ਜੀ ਜੀ ਜੀ। ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ ਜੀ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹੋ।
ਜੀ।
ਸਰਪੰਚ ਸਾਹਿਬ ਦੇ ਗੇਟ ਦੇ ਬਿਲਕੁਲ ਮੂਹਰੇ ਆ, ਮਾੜਾ ਪੈਰ ਤੋਂ ਖਾਈ ਇਹਨਾਂ ਦਾ। ਆ ਦੇਖੋ ਤੁਸੀਂ ਕਿਵੇਂ ਬਜਰੀ ਲੱਥ ਰਹੀ ਆ, ਆ ਦੇਖ ਲਓ, ਲੱਥ ਰਹੀ ਹੈ ਨਾ ਜੀ।
ਬਿਲਕੁਲ ਲੱਥ ਰਹੀ ਹੈ, ਬਿਲਕੁਲ ਬਿਲਕੁਲ। ਨਹੀਂ ਨਹੀਂ, ਉਹ ਕਰਵਾਉਣੇ ਆਪਾਂ, ਦਿਖਾ ਰਹੇ ਆ, ਐਕਸੀਅਨ ਸਾਹਿਬ ਦੇ ਧਿਆਨ ਚ ਲਿਆਉਣਾ ਮੈਂ, ਲਿਆ ਕੇ ਤੇ ਮੰਡੀ ਬੋਰਡ ਦੇ ਅਫਸਰਾਂ ਨੂੰ ਆਪਾਂ ਐਸਡੀਓ ਸਾਹਿਬ ਨੂੰ ਵੀ ਦਿਖਾਵਾਂਗੇ, ਦਿਖਾ ਕੇ ਤੇ ਮੌਕਾ ਆਪਾਂ ਚੈੱਕ ਕਰਵਾਉਣੇ ਆ ਜ਼ਰੂਰ।
ਹਾਂਜੀ ਹਾਂਜੀ ਹਾਂਜੀ। ਸਰਦਾਰ ਕੇਵਲ ਸਿੰਘ ਨੇ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਨੇ, ਤਾਂ ਇਹਨਾਂ ਦੇ ਘਰ ਦੇ ਅੱਗੇ ਵੀ ਉਹੀ ਸੜਕ ਬਣੀ ਹੈ। ਬਾਈ ਜੀ, ਇੱਥੋਂ ਦੇ ਉੱਥੋਂ ਸੜਕ ਦਾ ਕੋਈ ਫਰਕ ਤਾਂ ਨਹੀਂ ਹੈਗਾ ਕੋਈ?
ਨਹੀਂ ਜੀ, ਨਹੀਂ ਨਹੀਂ, ਸੇਮ ਆ ਜੀ, ਸੇਮ ਆ ਜੀ।
ਸੇਮ ਹੀ ਆ। ਤੇ ਉਹ ਇੱਥੋਂ ਉੱਥੋਂ, ਹਾਂਜੀ।
ਆਹ ਪੱਟੀ ਪਈ ਹੈ ਜੀ, ਲੁੱਕ ਪਾਈ ਹੁੰਦੀ ਕਿੱਥੇ ਪੱਟੀ ਦੀ ਹੈ ਜੀ।
ਹੂੰ ਹੂੰ ਹੂੰ।
ਤਾਂ ਸਰਪੰਚ ਸਾਹਿਬ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਕਿ ਅਸੀਂ ਪੜਤਾਲ ਕਰਾਂਗੇ ਵੀ ਕੀ ਗੱਲ ਹੈ, ਸੜਕ ਕਿਉਂ ਪੱਟੀ ਜਾ ਰਹੀ ਆ। ਤਾਂ ਬਿਲਕੁਲ ਸਰਪੰਚ ਸਾਹਿਬ ਦੇ ਘਰ ਦੇ ਮੂਹਰੇ ਖੜੇ ਆ। ਤਾਂ ਮੁਨੀਮ ਜ਼ਰੂਰ ਦੌੜਿਆ, ਜੇਕਰ ਦੌੜਿਆ ਤਾਂ ਕਿਤੇ ਨਾ ਕਿਤੇ ਮਿਲੀ ਭੁਗਤ ਜ਼ਰੂਰ ਲੱਗਦੀ ਹੈ। ਅਸੀਂ ਨਹੀਂ ਕਹਿੰਦੇ, ਮੁਨੀਮ ਦੇ ਦੌੜਨ ਤੇ ਲੱਗਦਾ ਕਿ ਜੇ ਉਹ ਦੌੜਿਆ ਤਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲਬਾਤ ਤਾਂ ਜ਼ਰੂਰ ਹੈ। ਦੇਖਣਾ ਹੋਵੇਗਾ ਕਿ ਇਸ ਠੇਕੇਦਾਰ ਤੇ ਕਾਰਵਾਈ ਕਿਹੋ ਜਿਹੀ ਤੇ ਕਦੋਂ ਹੋਏਗੀ। ਪਰ ਇੱਕ ਵਾਰ ਲੁੱਕ ਜਿਹੜਾ ਹੈਗਾ, ਲੁੱਕ ਦੀ ਜਗ੍ਹਾ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਤੇਲ ਪਾ ਕੇ ਸੜਕ ਜ਼ਰੂਰ ਬਣਾ ਰਹੇ ਨੇ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜਿੰਦਲ, Lok insaf Tv, ਪਿੰਡ ਦੇਵੀਵਾਲਾ, ਪੰਜਗਰਾਈ, ਫਰੀਦਕੋਟ। ਤੁਹਾਡਾ ਕੀ ਨਾਮ ਹੈ? ਗੱਲ ਤਾਂ ਕਰ ਲਓ 2 ਮਿੰਟ। ਉਹ ਬਾਈ ਜੀ, ਤੁਹਾਨੂੰ ਪਿੰਡ ਵਾਲੇ ਪਛਾਣਦੇ ਪਏ, ਕਹਿੰਦੇ ਮੈਂ ਮੁਨੀਮ ਨਹੀਂਗਾ। ਹੈਲੋ, ਵਿੱਚ ਦਿਖਾ ਮਣਾ, ਭੱਜਦੇ ਇਹਨਾਂ ਨੂੰ, ਮੈਨੂੰ ਵਿੱਚ ਨਾਲ ਲੈ ਆ। ਵੇਖਦੇ ਮਨੀਮ ਸਾਹਿਬ ਭੱਜ ਰਹੇ ਆ। ਮਨੀਮ ਸਾਹਿਬ, ਭੱਜਦੇ ਕਿਉਂ? ਉਹ ਭੱਜਦੇ ਕਿਉਂ? ਗੱਲ ਤਾਂ ਕਰ ਲਓ 2 ਮਿੰਟ। ਉਹ ਗੱਲ ਤਾਂ, ਭੱਜਦੇ ਕਿਉਂ ਆ ਉਹ ਮਨੀਮ ਸਾਹਿਬ?
ਆ ਲੁੱਕ ਦਾ ਵੇਖੋ, ਮੈਂ ਹੁੰਦਾ ਜੀ ਕਾਲੇ ਤੇਲ ਦਾ ਹੁੰਦਾ।
ਕਾਲੇ ਤੇਲ ਦਾ ਮੁਸ਼ਕ ਆਈ।
ਹਾਂ, ਕਾਲਾ ਤੇਲ ਆ ਜੀ ਇਹਦੇ ਸਾਰੇ ਚ।
ਤੁਹਾਨੂੰ ਕਾਹਦਾ ਮੁਸ਼ਕ ਆ ਰਿਹਾ?
ਕਾਲਾ ਤੇਲ ਜਿਹੜੀ ਆ ਜਿਹੜਾ ਸੀਐਲ ਛੜਿਆ ਹੁੰਦਾ।
ਉਹ ਮਨੀਮ ਸਾਹਿਬ, ਹੁਣ ਕੀ ਪੰਜ ਨੇ ਤੋੜ ਕੇ ਲੈ ਕੇ ਜਾਓਗੇ? ਕਮਾਲ ਹੋ ਗਈ ਤੁਹਾਡੀ। ਇਹਦਾ ਮਤਲਬ ਤੁਸੀਂ ਇਹ ਕਾਲਾ ਬਾਜ਼ਾਰੀ ਕਰਦੇ ਪਏ ਹੋ ਇੱਥੇ। ਨਹੀਂ, ਇਹਦਾ ਮਤਲਬ ਤੁਸੀਂ ਗਲਤ ਕੰਮ ਕਰੀ ਜਾਂਦੇ ਹੋ, ਫਿਰ ਤੁਸੀਂ ਭੱਜਦੇ ਕਿਉਂ ਕੈਮਰੇ ਤੋਂ? ਤਾਂ ਤੁਸੀਂ ਗੱਲ ਤਾਂ ਕਰੋ, ਗੱਲ ਕਿਉਂ ਨਹੀਂ ਕਰਦੇ?
ਸਾਡੇ ਬਾਬੂ ਦਾ ਫੋਨ ਆਇਆ।
ਨਹੀਂ, ਇਹਦਾ ਮਤਲਬ ਗਲਤ ਕੰਮ ਕਰਦੇ ਪਏ ਤੁਸੀਂ।
ਨਹੀਂ, ਅਸੀਂ ਕੋਈ ਗਲਤ ਕੰਮ
ਨਹੀਂ, ਫਿਰ ਤੁਸੀਂ ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰਦੇ ਪਏ?
ਅਸੀਂ ਸਹੀ ਗੱਲ ਕਰਦੇ ਹੀ ਨਹੀਂ ਜੀ।
ਕਿ ਕੈਮਰੇ ਅੱਗੇ ਕਿਉਂ ਨਹੀਂ ਗੱਲ ਕਰਦੇ? ਕਿਉਂ ਨਹੀਂ ਗੱਲ ਕਰਦੇ?
ਉਹ ਮਾਲਕ ਨਾਲ ਗੱਲ ਕਰੋ।
ਤੁਸੀਂ ਮਿੱਟੀ ਦੇ ਉੱਤੇ ਇਹ ਤੁਸੀਂ ਸਿੱਟੀ ਜਾਂਦੇ ਬਜਰੀ, ਕਾਲਾ ਤੇਲ ਪਾ ਕੇ, ਲੋਕ ਕਹਿ ਰਹੇ ਆ। ਤੁਸੀਂ ਇੰਨੀ ਦੂਰ ਹੁਣ ਤੋਰ ਕੇ ਲੈ ਕੇ ਜਾਓਗੇ ਪੰਜ ਵਜੇ ਸਾਨੂੰ? ਇਹ ਤੁਹਾਨੂੰ ਮੈਨੂੰ ਵਿਖਾ ਦਿਓ, ਫੋਨ ਕਿਹਦਾ ਤੁਹਾਡਾ? ਮੇਰੇ ਨਾਲ ਗੱਲ ਕਰਾ ਦਿਓ।
ਯਾਰ, ਮੇਰੇ ਨਾਲ ਗੱਲ ਕਰਨ ਦੀ ਲੋੜ ਹੀ ਨਹੀਂ ਯਾਰ।
ਉਹ ਗੱਲ ਤਾਂ ਕਰ ਲਓ, ਪਰ ਤੁਸੀਂ ਇਹ ਭੱਜਦੇ ਕਿਉਂ ਤੁਸੀਂ? ਕਮਾਲ ਹੋ ਗਈ ਤੁਹਾਡੀ ਯਾਰ, ਦੱਸ।
ਮੈਂ ਗੱਲ ਕਰਨੀ ਨਹੀਂ ਜੀ।
ਕਿਉਂ ਨਹੀਂ ਗੱਲ ਕਰਨੀ ਤੁਸੀਂ?
ਮੈਂ ਮੇਰਾ ਠੇਕੇਦਾਰ ਕਰੇ, ਮੈਂ ਕਾਹਨੂੰ ਕਰਨੀ?
ਨਹੀਂ, ਤੁਸੀਂ ਮੁਨੀਮ ਹੋ।
ਨਾ, ਅਸੀਂ ਕੋਈ ਨਹੀਂ, ਮੈਂ ਤਾਂ ਅਕਾਊਂਟੈਂਟ ਆ।
ਅਕਾਊਂਟੈਂਟ, ਫਿਰ ਤੁਸੀਂ ਗੱਲ ਕਿਉਂ ਨਹੀਂ ਕਰਦੇ?
ਮੈਂ ਜੋ ਕੰਮ ਨਹੀਂ ਕਰਾਇਆ ਇਹ।
ਹੈਂ?
ਅਕਾਊਂਟੈਂਟ ਨਾਲ ਗੱਲ ਕਰੋ ਤੁਸੀਂ।
ਕਮਾਲ ਹੋ ਗਈ ਤੁਹਾਡੀ। ਤਾਂ ਤੁਸੀਂ ਦੇਖ ਸਕਦੇ ਹੋ, ਠੇਕੇਦਾਰ ਦੇ ਮੁਨੀਮ ਹੈ, ਪਹਿਲਾਂ ਤਾਂ ਕਹਿ ਰਹੇ ਸੀ ਮੈਂ ਮੁਨੀਮ ਹੀ ਹੈ ਨਹੀਂ, ਤੇ ਹੁਣ ਭੱਜਦੇ ਨਜ਼ਰ ਆ ਰਹੇ ਨੇ। ਇਹ ਰੋਡ ਪੰਜਗਰਾਈ ਨੂੰ ਜਾਂਦਾ, ਤਾਂ ਵੇਖ ਲਓ ਮੁਨੀਮ ਦੌੜ ਲਾ ਦੀ ਪੰਜਗਰਾਈ ਦੀ ਉਹਨੇ, ਕਿਉਂਕਿ ਇੱਥੇ ਕਿਤੇ ਨਾ ਕਿਤੇ ਘਪਲਾ ਹੋ ਰਿਹਾ ਤਾਂ ਦੌੜ ਲੱਗਦੀ ਆ ਮੁਨੀਮ ਦੀ, ਕਿਉਂਕਿ ਜੇ ਇਹਨਾਂ ਦਾ ਕੰਮ ਸਹੀ ਹੋਵੇ ਤਾਂ ਮੁਨੀਮ ਨੂੰ ਭੱਜਣ ਦੀ ਲੋੜ ਨਾ ਪਵੇ। ਪਿੰਡ ਵਾਸੀਆਂ ਨੇ ਦੋਸ਼ ਲਾਇਆ ਕਿ ਸੜਕ ਜਿਹੜੀ ਬਣ ਰਹੀ ਹੈ, ਮਿੱਟੀ ਦੇ ਉੱਪਰ ਬਜਰੀ ਪਾਈ ਜਾ ਰਹੀ ਹੈ ਔਰ ਬਜਰੀ ਦੇ ਵਿੱਚ ਕਹਿੰਦੇ ਲੁੱਕ ਨਹੀਂ, ਕਾਲਾ ਤੇਲ ਹੈ। ਇਹ ਦੋਸ਼ ਪਿੰਡ ਵਾਸੀਆਂ ਦੇ, ਮੌਜੂਦਾ ਮੈਂਬਰਾਂ ਦੇ ਦੋਸ਼ ਹੈ ਇਹ। ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਉਹ ਗਿਆ, ਤੁਸੀਂ ਦੇਖ ਸਕਦੇ ਹੋ ਕੈਮਰੇ ਤੋਂ ਦੌੜਦਾ ਹੋਇਆ ਮੁਨੀਮ ਭੱਜ ਗਿਆ ਇੱਥੋਂ। ਦੇਖ ਸਕਦੇ ਹੋ ਤੁਸੀਂ ਪੰਜਗਰਾਈ ਨੂੰ ਭੱਜਦਾ ਹੋਇਆ ਵੇਖ ਸਕਦੇ ਹੋ ਮੁਨੀਮ ਤੁਸੀਂ। ਇਹ ਤਸਵੀਰਾਂ ਤੁਹਾਨੂੰ ਪੰਜਗਰਾਈ ਦਿਖਾ ਰਹੇ ਹਾਂ, ਜਿੱਥੇ ਸੜਕ ਬਣ ਰਹੀ ਸੀ ਤਾਂ ਪਿੰਡ ਵਾਸੀਆਂ ਨੇ ਦੋਸ਼ ਲਾਇਆ ਸੀ ਕਿ ਸੜਕ ਜਿਹੜੀ ਹੈਗੀ ਆ ਲੁੱਕ ਨਹੀਂ, ਉਹਦੇ ਵਿੱਚ ਕਾਲਾ ਤੇਲ ਮਿਲਾਇਆ ਜਾ ਰਿਹਾ। ਤਾਂ ਦੇਖ ਸਕਦੇ ਹੋ ਤੁਸੀਂ ਉਹ ਮੁਨੀਮ ਦੌੜਦਾ ਹੋਇਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਕੰਨ ਨੂੰ ਮੋਬਾਈਲ ਲਾਈ, ਮੋਬਾਈਲ ਤੇ ਕੋਈ ਬੰਦਾ ਉਸ ਨਾਲ ਗੱਲ ਨਹੀਂ ਕਰ ਰਿਹਾ ਤੇ ਬਹਾਨਾ ਬਣਾ ਕੇ ਵੀ ਮੇਰੀ ਗੱਲ ਹੋ ਰਹੀ ਆ, ਤਾਂ ਦੌੜ ਗਿਆ। ਤੁਸੀਂ ਦੇਖ ਸਕਦੇ ਹੋ ਉਹ ਮੁਨੀਮ ਜਾਂਦਾ ਹੋਇਆ, ਤੁਹਾਨੂੰ ਦੂਰੀ ਵਿਖਾ ਦਈ ਆ, ਵੇਖ ਲਓ ਕਿੰਨੀ ਦੂਰੀ ਆ, ਉਹ ਦੌੜ ਕੇ ਪੰਜਗਰਾਈ।
ਹੂੰ।
ਤੇ ਉਹ ਜਿਹੜੇ ਪਿੰਡ ਵਾਸੀਆਂ ਦੇ ਦੋਸ਼ ਹੈ ਕਿ ਤੁਸੀਂ ਉਵੇਂ ਮਿੱਟੀ ਪਾ ਕੇ ਉੱਤੇ ਬਜਰੀ ਪਾਈ ਜਾਂਦੇ ਹੋ, ਲੁੱਕ ਜਿਹੜੀ ਹੈਗੀ ਇਹ ਕਹਿੰਦੇ ਹੈ ਹੀ ਨਹੀਂ, ਰੰਗ ਪਾਈ ਇਹਨੇ ਕਾਲਾ ਵਿੱਚ, ਇਸ ਤਰ੍ਹਾਂ ਦੋਸ਼ ਲੱਗ ਰਹੇ ਤੁਹਾਡੇ ਤੇ।
ਅੱਛਾ।
ਮਨੀਮ ਤੁਹਾਡਾ ਦੌੜ ਗਿਆ, ਉਹਦਾ ਸਪੀਡ ਹੀ ਬੜੀ ਤੁਹਾਡੇ ਮਨੀਮ ਦੀ, ਤਾਂ ਉਹ ਭੱਜ ਹੀ ਗਿਆ ਪੰਜ ਗਰੇ ਵਾਲੇ ਪਾਸੇ ਨੂੰ। ਗਲਤ ਕੰਮ ਹੈ ਤਾਂ ਹੀ ਭੱਜਦੇ ਪਏ ਫਿਰ।
ਤੇ ਗੱਲ ਤਾਂ ਹਾਂ ਤਾਂ ਹੀ ਭੱਜਿਆ, ਨਹੀਂ ਤਾਂ ਗੱਲ ਖੜ ਕੇ ਸੁਣਦਾ ਉਹ।
ਕਰ ਲੈਂਦਾ ਗੱਲ।
ਗੱਲ ਸੁਣੀ ਨਹੀਂ ਉਹਨੇ, ਉਹ ਤਾਂ ਦੌੜ ਗਿਆ ਇਸ ਤਰ੍ਹਾਂ ਕਿ ਚੋਰੀ ਕੀਤੀ ਹੁੰਦੀ ਹੈ।
ਪੁੱਛਦੇ ਹਾਂ ਬਾਈ ਜੀ, ਲੁੱਕ ਹੈ ਕਿ ਕੀ ਹੈ ਇਹ?
ਕਾਲਾ ਤੇਲ ਹੈ ਜੀ, ਇਹ ਰਲਿਆ ਜੀ, ਲੁੱਕ ਤਾਂ ਹੈ ਨਹੀਂ ਜੀ।
ਦੇਖ ਸਕਦੇ ਹੋ ਤੁਸੀਂ ਬਜਰੀ ਜਿਹੜੀ ਹੈਗੀ ਆ ਉਹ ਇਸੇ ਤਰ੍ਹਾਂ ਹੀ ਇਹ ਲੱਥੇ ਦੀ ਪਈ ਆ।
ਆ ਵੇਖੋ। ਕਾਰਵਾਈ ਹੋਣੀ ਚਾਹੀਦੀ ਹੈ ਜੀ।
ਹਾਂ।
ਆ 3-4 ਵਜੇ ਤੇ ਇਹਨਾਂ ਦੇ ਮਨੀਮ ਨੇ ਲਫੜੇ ਖਾ ਲਏ ਜੀ ਇੱਥੋਂ।
ਅੱਛਾ, ਇਸੇ ਕਾਰਨ ਕਰਕੇ?
ਹਾਂ, ਇਸੇ ਕਾਰਨ ਜੀ।
ਅੱਛਾ ਜੀ।
ਸਾਡੇ ਕਿਤੇ ਇੱਥੋਂ ਵਿਚਾਲੋਂ ਛੱਡ ਜਾਂਦੇ, ਗਾਂਹ ਪੱਥਰ ਪਾਉਣ ਲੱਗ ਪੈਂਦੇ ਆ।
ਖਰਚਾ ਹੋਈ ਜਾਂਦਾ ਅਕਸਰ ਸਰਕਾਰਾਂ ਦਾ ਤੇ ਕੋਈ ਕੋਈ ਮੁੜ ਕੇ ਨਾਮ ਬਦਨਾਮ ਉਹਨਾਂ ਦਾ। ਕੰਮ ਦਾ ਤਾਂ ਅਜੇ 15 ਦਿਨ ਨਹੀਂ ਹੋਏ ਲੁੱਕ ਪਾਈ ਨੂੰ ਤੇ ਹੱਥਾਂ ਨਾਲ ਬੱਜਰੀ ਚੱਕੀ ਜਾਂਦੇ ਅਸੀਂ।
ਤੇ ਬਿਲਕੁਲ ਘਟੀਆ ਮਾਲ ਪਾਇਆ ਵਾ ਜੀ, ਤੇ ਬਿਲਕੁਲ ਸਫਾਈ ਕੀਤੀ ਨਹੀਂ ਥੱਲੇ ਜੀ। ਮਿੱਟੀ ਦੇ ਉੱਪਰ ਵੱਟੇ ਉਵੇਂ ਵੱਟਿਆਂ ਦੇ ਉੱਪਰ ਲੁੱਕ ਪਾਈ ਜਾਂਦੇ। ਇਹ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਫਿਰ, ਘਟੀਆ ਮਾਲ ਪਾਈ ਜਾਂਦੇ ਜੀ ਇਹ।
ਉਹ ਬਾਈ ਜੀ ਕਹਿੰਦੇ ਕਹਿੰਦੇ ਇਹਨਾਂ ਨੇ ਮਨੀਮ ਨੇ ਪਹਿਲਾਂ ਵੀ ਛਿੱਤਰ ਖਾਦੇ, ਕਹਿੰਦੇ ਵਿੱਚੋਂ ਦੀ ਛੱਡ ਹੀ ਜਾਣਾ, ਸੜਕ ਬਣਾਉਣੀ ਹੈ।
ਹੁਣ ਮਟੀਰੀਅਲ ਬੇਕਾਰ ਹੈ ਤੇ ਆ ਕਾਲਾ ਤੇਲ ਹੈ ਜੀ ਸੜਿਆ ਜਿਹੜਾ ਆਪਾਂ ਗੱਡੀਆਂ ਚੋਂ ਕੱਢਦੇ ਹਾਂ, ਬੱਸਾਂ ਚੋਂ ਆ, ਟਰੱਕਾਂ ਚੋਂ, ਟਰੈਕਟਰਾਂ ਚੋਂ, ਉਹ ਤੇਲ ਰਲਾ ਰਲਾ ਬਜਰੀ 'ਚ ਪਾਈ ਜਾਂਦੇ ਆ ਜੀ।